ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਦੁਆਰਾ Isher Prakash Khubia Nangal ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਬਰਸੈਣੇ ਵਾਲੇ, ਬਿਲਾਸਪੁਰ, ਜ਼ਿਲ੍ਹਾ ਰਾਮਪੁਰ, ਯੂਪੀ ਤੋਂ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਨਾਲ ਦਾਸ ਨੂੰ ਬੈਠਣ ਦਾ ਸਮਾਂ ਪ੍ਰਾਪਤ ਹੋਇਆ। ਭਾਈ ਸਾਹਿਬ ਜੀ ਬੜਾ ਲੰਮਾ ਸਮਾਂ ਸੱਚਖੰਡ ਵਾਸੀ ਪਰਮ ਪੂਜਨੀਕ ਖੁਬੀਆ ਨੰਗਲ ਵਾਲੇ ਮਹਾਂਪੁਰਖਾਂ ਦੇ ਨਾਲ ਰਹਿ ਕੇ ਸੇਵਾ ਕਰਦੇ ਰਹੇ ਔਰ ਬੜੇ ਲੰਮੇ ਸਮੇਂ ਤੋਂ ਇਸ ਸਥਾਨ ਗੁਰਦੁਆਰਾ Isher Prakash Khubia Nangal ਇਸ ਪਾਵਨ ਸਥਾਨ ਦੇ ਨਾਲ ਜੁੜੇ ਹੋਏ ਹਨ। ਅੱਜ ਭਾਈ ਸਾਹਿਬ ਹੁਣਾਂ ਦੇ ਨਾਲ ਬੈਠ ਕਰਕੇ ਸਿੱਖ ਜਗਤ ਦੀ ਮਹਾਨ ਸ਼ਖਸੀਅਤ ਪਰਮ ਪੂਜਨੀਕ ਬ੍ਰਹਮ ਗਿਆਨੀ ਤਤ ਵੇਤੇ ਸੱਚਖੰਡ ਵਾਸੀ ਖੁਬੀਆ ਨੰਗਲ ਵਾਲੇ ਮਹਾਂਪੁਰਖਾਂ ਬਾਰੇ ਕੁਝ ਵਿਚਾਰ ਕਰਾਂਗੇ, ਮਹਾਂਪੁਰਖਾਂ ਬਾਰੇ ਕੋਈ ਗੱਲਬਾਤ ਕਰਾਂਗੇ ਭਾਈ ਸਾਹਿਬ ਉਹਨਾਂ ਦੇ ਨਾਲ। ਗੱਲਬਾਤ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਭਾਈ ਸਾਹਿਬ ਜੀ, ਆਪ ਜੀ ਬੜੇ ਲੰਮੇ ਸਮੇਂ ਤੋਂ ਇਸ ਪਾਵਨ ਸਥਾਨ ਗੁਰਦੁਆਰਾ Isher Prakash Khubia Nangal ਅਤੇ ਸੱਚਖੰਡ ਵਾਸੀ ਪਰਮ ਪੂਜਨੀਕ ਖੁਬੀਆ ਨੰਗਲ ਵਾਲੇ ਮਹਾਂਪੁਰਖਾਂ ਦੇ ਨਾਲ ਜੁੜੇ ਹੋਏ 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 ਇਸ ਸਥਾਨ ਦੇ ਨਾਲ ਔਰ ਵਿੱਚ ਵਿੱਚ ਆ ਕੇ ਆਪ ਜੀ ਨੇ ਬੜਾ ਲੰਮਾ ਸਮਾਂ ਇੱਥੇ ਸੇਵਾਵਾਂ ਵੀ ਨਿਭਾਈਆਂ, ਸੇਵਾ ਵੀ ਕੀਤੀ। ਔਰ ਆਪ ਜੀ ਨੂੰ ਸਭ ਤੋਂ ਪਹਿਲਾਂ ਮੈਂ ਆਪ ਜੀ ਪਾਸੋਂ ਜਾਣਨਾ ਚਾਹਾਂਗਾ ਕਿ ਆਪ ਜੀ ਦਾ ਮਹਾਂਪੁਰਖਾਂ ਦੇ ਨਾਲ ਜੋ ਮਿਲਾਪ ਹੈ ਉਹ ਕਿਵੇਂ, ਕਦੋਂ ਅਤੇ ਕਿੱਥੇ ਹੋਇਆ ਸੀ, ਇਸ ਬਾਰੇ ਆਪ ਜੀ ਦੱਸਣ ਦੀ ਕਿਰਪਾਲਤਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਅਤੀ ਸਤਿਕਾਰਯੋਗ ਬਾਬਾ ਜੀ ਹੋਰੀ, ਅਸੀਂ ਉਦੋਂ ਪਹਿਲਾਂ ਸਾਰੇ ਹੀ ਇੱਥੇ ਯੂਪੀ 'ਚ ਕਹਿੰਦੇ ਹੁੰਦੇ ਸੀ ਛੋਟੇ ਭਾਜੀ, ਵੱਡਿਆਂ ਨੂੰ ਕਹਿ ਦੇਣਾ ਕਰਨਾ ਵੱਡੇ ਭਾਜੀ।
ਜੀ ਜੀ।
ਅਸੀਂ ਛੋਟੇ ਹੁੰਦੇ ਸਾਂ, ਸਾਡੇ ਪਿੰਡ ਬਰਸੈਣੇ ਦੀਵਾਨ ਹੁੰਦੇ ਸੀ ਤੇ ਸਾਡੇ ਬਾਬਾ ਜੀ ਹੋਰਾਂ ਨੇ ਪਹਿਲਾਂ ਇਹਨਾਂ ਨੇ ਕੀਰਤਨ ਸ਼ੁਰੂ ਕਰਨਾ, ਉਸ ਤੋਂ ਬਾਅਦ ਵੱਡੇ ਬਾਬਾ ਜੀ ਹੋਰਾਂ ਕਰਨਾ, ਫਿਰ ਜਿਹੜੇ ਚੰਡੀਗੜ੍ਹ ਵਾਲੇ ਮਹਾਂਪੁਰਖ ਸੀ ਸੰਤ ਵਰਿਆਮ ਸਿੰਘ ਜੀ, ਉਹਨਾਂ ਨੇ ਕੀਰਤਨ ਸ਼ੁਰੂ ਕਰਨਾ।
ਹਾਂਜੀ। ਹਾਂਜੀ ਹਾਂਜੀ
ਅਸੀਂ ਛੋਟੇ ਹੁੰਦਿਆਂ ਤੋਂ ਦੇਖਦੇ ਸੀ।
ਜੀ ਜੀ।
ਜਿਹੜੇ ਬਾਬਾ ਜੀ ਹੋਰਾਂ ਦੇ ਨਾਲ ਪਹਿਲੀ ਜਿਹੜੀ ਮੇਰੀ ਮੁਲਾਕਾਤ ਹੋਈ ਸੀ ਉਹ ਛਿਆਸੀ ਦੇ ਵਿੱਚ ਹੋਈ ਸੀ, ਉੱਨੀ ਸੌ ਛਿਆਸੀ 'ਚ।
ਜੀ।
ਸਾਡੇ ਪਰਿਵਾਰ 'ਚ ਸਤਸੰਗ ਕਰਾਇਆ ਸੀ ਤੇ ਬਾਬਾ ਜੀ ਹੋਰੀ ਦੋਨੋਂ ਹੀ ਭਾਈ ਗਏ ਸੀ, ਵੱਡੇ ਬਾਬਾ ਜੀ ਵੀ ਛੋਟੇ ਵੀ ਦੋਨੋਂ ਹੀ ਗਏ ਸੀ।
ਜੀ ਜੀ। ਜੀ।
ਤੇ ਮੇਰੇ ਚਾਚੇ ਤਾਇਆਂ ਦੇ ਭਰਾ ਸਨ ਸਾਰੇ, ਤੇ ਮੈਨੂੰ ਕਹਿਣ ਲੱਗੇ ਭਾਈ ਤੂੰ ਕਹਿ, ਤੂੰ ਖੁਫੀਆ ਨੰਗਲ ਜਾਂਦਾ ਰਹਿਣਾ ਬਾਬਾ ਜੀ ਹੋਰਾਂ ਕੋਲ, ਤੂੰ ਕਹਿ ਵੀ ਅੱਜ ਇੱਕ ਸਟੇਟ ਤੇ ਬਹਿ ਕੇ ਤੇ ਬਾਬਾ ਜੀ ਹੋਰਾਂ ਸਾਨੂੰ ਕੀਰਤਨ ਦੀ ਦਾਤ ਜਿਹੜੀ ਹੈ ਸਾਨੂੰ ਬਖਸ਼ਣ।
ਜੀ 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 ਜੀ।
ਮੈਂ ਜਾ ਕੇ ਤੇ ਬੇਨਤੀ ਕਰ ਦਿੱਤੀ ਆਪਣੇ ਖੁਫੀਆ ਨਗਰ ਵਾਲੇ ਬਾਬਾ ਜੀ ਹੋਰਾਂ ਦੇ ਅੱਗੇ।
ਜੀ।
ਮੈਂ ਬਾਬਾ ਜੀ ਬੇਨਤੀ ਹੈ ਵੀ ਸਾਰੇ ਸਾਡੇ ਪਰਿਵਾਰ ਵਾਲੇ ਕਹਿ ਰਹੇ ਨੇ ਵੀ ਇੱਕ ਵਾਰੀ ਐਤਕਾਂ ਇੱਕ ਸਟੇਟ ਤੇ ਬਹਿ ਕੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੀਵਾਨ ਕਰਦੇ ਹੁੰਦੇ ਸੀ ਅੱਜ ਵੀ ਕਰੋ, ਤੇ ਅਸੀਂ ਉਹ ਆਨੰਦ ਮਾਣਨਾ ਚਾਹੁੰਦੇ ਹਾਂ।
ਜੀ।
ਬਾਬਾ ਜੀ ਹੋਰਾਂ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ। ਇੱਕ ਸਟੇਟ ਤੇ ਬਹਿ ਕੇ ਦੋ ਵਾਜੇ ਰੱਖਦੇ ਹੁੰਦੇ ਸੀ ਦੋਵੇਂ ਬਾਬਾ ਜੀ, ਵੱਡੇ ਵੀ ਤੇ ਛੋਟੇ ਵੀ।
ਜੀ ਜੀ।
ਵੱਡੇ ਬਾਬਾ ਜੀ ਹੋਰਾਂ ਜਿਵੇਂ ਕੀਰਤਨ ਦੀ ਰਮਤਾ ਕਰ ਦਿੱਤੀ, ਇੱਕ ਧਾਰਨਾ ਪੜ੍ਹ ਕੇ ਸਾਖੀ ਕੀਤੀ, ਉਹ ਦਸ ਮਿੰਟ ਕੀਤੀ ਜਾਂ ਪੰਜ ਮਿੰਟ ਕੀਤੀ, ਉਹ ਉਹਨਾਂ ਦੀ ਮੌਜ ਹੁੰਦੀ ਸੀ।
ਜੀ ਜੀ।
ਉਸ ਤੋਂ ਬਾਅਦ ਜੇ ਛੋਟੇ ਬਾਬਾ ਜੀ ਹੋਰਾਂ ਨੇ ਧਾਰਨਾ ਚੁੱਕ ਲੈਣੀ, ਧਾਰਨਾ ਪੜ੍ਹ ਕੇ ਫਿਰ ਇਹਨਾਂ ਨੇ ਕਥਾ ਵਿਚਾਰ ਕਰਨੀ।
ਜੀ।
ਇਸ ਤਰ੍ਹਾਂ ਲਗਭਗ ਤਿੰਨ ਘੰਟੇ ਦਾ ਕੀਰਤਨ ਹੁੰਦਾ ਸੀ। ਦੋਵਾਂ ਭਰਾਵਾਂ ਨੇ ਕੀਤਾ ਕੀਰਤਨ। ਉਹ ਪਹਿਲੀ ਮੇਰੀ ਮੁਲਾਕਾਤ ਜਿਹੜੀ ਸੀ ਬਹੁਤ ਜਿਹੜੀ ਨਜ਼ਦੀਕ ਤੋਂ ਹੋਈ ਸੀ ਉਹ ਹੋਈ ਸੀ।
ਜੀ ਜੀ।
ਉਸ ਤੋਂ ਬਾਅਦ 'ਚ ਫਿਰ ਖੁਫੀਆ ਨਗਲ ਦੀ ਛਿਆਸੀ 'ਚ ਨੀਂਹ ਪੱਥਰ ਰੱਖ ਦਿੱਤਾ ਸੀ।
ਜੀ ਜੀ।
ਬਾਬਾ ਜੀ ਕਹਿਣ ਲੱਗੇ ਵੀ ਜਦੋਂ ਤੁਸੀਂ ਕੀ ਕਰਨਾ, ਮੈਂ ਕਿ ਜੀ ਮੈਂ ਹਾਈ ਸਕੂਲ ਦੇ ਪੇਪਰ ਦੇ ਦਿੱਤੇ ਨੇ, ਤਾਂ ਆਂਦੇ ਹੁਣ ਛੁੱਟੀਆਂ ਨੇ ਤੇ ਸੇਵਾ ਤੇ ਆਇਆ ਕਰੋ।
ਜੀ।
ਉਹ ਫਿਰ ਐਸਾ ਮਨ ਲੱਗਾ ਸੇਵਾ ਦੇ ਵਿੱਚ। ਸਾਡੇ ਪਿੰਡ ਬਰਸੈਣੇ ਤੋਂ ਬੜੀ ਸੰਗਤ ਆਉਂਦੀ ਹੁੰਦੀ ਸੀ ਸੇਵਾ ਤੇ, ਅਸੀਂ ਇੱਥੇ ਸੇਵਾ ਤੇ ਆਉਣਾ ਕਰਨਾ।
ਹਾਂਜੀ ਹਾਂਜੀ।
ਫਿਰ ਪੜ੍ਹਾਈ ਅਸੀਂ ਛੱਡ ਦਿੱਤੀ, ਫਿਰ ਸੇਵਾ ਦੇ ਵਿੱਚ ਰਹਿਣਾ ਕਰਨਾ।
ਜੀ ਜੀ।
ਉਸ ਤੋਂ ਬਾਅਦ ਸਤਾਸੀ ਦੇ ਵਿੱਚ ਥੋੜ੍ਹਾ ਜਿਹਾ ਜਾ ਕੇ ਮੇਰੇ ਸਰੀਰਕ ਤਬੀਅਤ ਡਾਊਨ ਹੋ ਗਈ।
ਜੀ।
ਮੈਨੂੰ ਬਾਬਾ ਜੀ ਕਹਿਣ ਲੱਗੇ ਵੀ ਇੱਥੇ ਗੁਰਦੁਆਰਾ ਸਾਹਿਬ ਬਣਦਾ, ਇੱਥੇ ਨਹੀਂ ਆਰਾਮ ਮਿਲ ਸਕਦਾ, ਤੂੰ ਰਾੜਾ ਸਾਹਿਬ ਚਲਾ ਜਾ, ਤੈਨੂੰ ਭੇਜ ਦਿੰਦੇ ਆ, ਤੇ ਤੂੰ ਰਾੜਾ ਸਾਹਿਬ ਜਾ ਕੇ ਸੇਵਾ ਕਰ, ਆਪੇ ਉੱਥੇ ਕਿਰਪਾ ਹੋ ਜਾਏਗੀ ਸਤਿਗੁਰਾਂ ਦੀ।
ਜੀ।
ਅਸੀਂ ਸ਼ਾਇਦ ਜੂਨ ਦਾ ਮਹੀਨਾ ਸੀ, ਮੈਨੂੰ ਥੋੜ੍ਹਾ ਧਿਆਨ ਆਉਂਦਾ ਹੈ, ਸਤਾਸੀ ਦੇ ਵਿੱਚ।
ਜੀ ਜੀ।
ਅਸੀਂ ਜੀ ਉੱਥੇ ਚਲੇ ਗਏ ਤੇ ਜਿਹੜੇ ਭਾਜੀ ਸਤਨਾਮ ਸਿੰਘ ਦੀ ਮਾਤਾ ਜੀ, ਅਸੀਂ ਉਦੋਂ ਭੈਣ ਜੀ ਆਉਂਦੇ ਹੁੰਦੇ ਸਾਂ, ਇਹ ਭੈਣ ਜੀ ਗਏ ਬਰਸੀ ਤੇ ਵੱਡੇ ਮਹਾਰਾਜ ਜੀਆਂ ਤੇ, ਉੱਥੇ ਬਰਸੀ ਤੇ ਗਏ ਤੇ ਇਹਨਾਂ ਨੇ ਫਿਰ ਸਾਡੀ ਮੁਲਾਕਾਤ ਕਰਾ ਦਿੱਤੀ। ਉੱਥੇ ਬਾਬਾ ਗੁਰਵਿੰਦਰ ਸਿੰਘ ਜੀ ਸਨ, ਉਹਨਾਂ ਦੇ ਨਾਲ ਮੁਲਾਕਾਤ ਕਰਾਈ ਦਿੱਤੀ। ਉੱਥੇ ਫਿਰ ਮੈਂ ਲਗਭਗ ਛੇ ਮਹੀਨੇ ਰਿਹਾ, ਸਰੀਰਕ ਵੀ ਤੰਦਰੁਸਤੀ ਮੈਨੂੰ ਮਿਲ ਗਈ। ਮੈਂ ਉਹਨਾਂ ਦੇ ਨਾਲ ਦੀਵਾਨਾਂ ਤੇ ਜਾਣਾ ਕਰਨਾ, ਸੇਵਾ ਕਰਦੇ ਰਹਿਣਾ ਕਰਨਾ।
ਜੀ।
ਜਿਹੜੇ ਆ ਪਿਛਲੇ ਦਿਨਾਂ 'ਚ ਮਹਾਂਪੁਰਖ ਸਾਡੇ ਅਤੀ ਸਤਿਕਾਰਯੋਗ ਬਾਬਾ ਬਲਜਿੰਦਰ ਸਿੰਘ ਜੀ ਜਿਹੜੇ ਸਰੀਰ ਛੱਡ ਗਏ ਨੇ, ਇਹ ਸੰਨ ਸਤਾਸੀ ਅਠਾਸੀ ਦੇ ਵਿੱਚ ਅਸੀਂ ਜਦੋਂ ਉੱਥੇ ਗੁਰਦੁਆਰਾ ਲੰਗਰਾਂ ਦੀ ਸੇਵਾ 'ਚ ਹੁੰਦੇ ਹਾਂ ਤੇ ਅਸੀਂ ਡੰਗਰਾਂ ਦੀ ਸੇਵਾ ਵੀ ਸਾਨੂੰ ਮਿਲੀ ਸੀ।
ਜੀ ਜੀ। ਜੀ।
ਇਹ ਸਾਡੇ ਤੋਂ ਬਾਬਾ ਜੀ ਸੀਨੀਅਰ ਹੁੰਦੇ ਸਨ।
ਜੀ ਜੀ।
ਇਹਨਾਂ ਨੇ ਸਾਡੇ ਕੋਲ ਗਤਾਵੇ ਕਰਾਣੇ ਕਰਨੇ ਤੇ ਧਾਰਾਂ ਕਢਾਣੀਆਂ ਕਰਨੀਆਂ। ਇਹ ਬਾਬਾ ਜੀ ਹੋਰਾਂ ਨਾਲ ਵੀ ਬੜੀ ਮੁਲਾਕਾਤ ਰਹੀ ਸੀ, ਬੜਾ ਪਿਆਰ ਮੁਹੱਬਤ ਰਿਹਾ ਸੀ। ਉਸ ਟਾਈਮ ਇਹ ਬਾਬਾ ਜੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੰਤ ਮੋਹਨ ਸਿੰਘ ਜੀ ਹਨ, ਬੜੇ ਭਾਰੇ ਸਰੀਰ ਦੇ, ਉਹ ਸੂਰਜ ਪ੍ਰਕਾਸ਼ ਦੀ ਗ੍ਰੰਥ ਦੀ ਕਥਾ ਕਰਦੇ ਹੁੰਦੇ ਸੀ। ਇਹ ਬਾਬਾ ਜੀ ਜਿਹੜੇ ਬਲਜਿੰਦਰ ਸਿੰਘ ਜੀ ਸਨ, ਇਹ ਪਾਠ ਕਰਦੇ ਹੁੰਦੇ ਸਨ।
ਠੀਕ ਹੈ।
ਉੱਥੋਂ ਫਿਰ ਜਿਉਂ ਜਾਣ ਪਛਾਣ ਹੋਈ ਸੀ ਬਾਬਾ ਜੀ ਹੋਰਾਂ ਦੇ ਨਾਲ, ਦਿਨ ਪਰ ਦਿਨ ਫਿਰ ਪਿਆਰ ਜਿਹੜਾ ਸੀ ਵੱਧਦਾ ਹੀ ਗਿਆ ਸੀ। ਫਿਰ ਖੁਫੀਆ ਨਗਲੀ ਆ ਗਏ ਸਾਂ ਰਾੜਾ ਸਾਹਿਬ ਤੋਂ, ਫਿਰ ਮੈਂ ਇੱਥੇ ਆ ਗਿਆ ਸਾਂ। ਕਦੀ ਘਰ ਚਲੇ ਜਾਣਾ, ਕਦੀ ਖੁਫੀਆ ਨਗਲ ਚਲੇ ਜਾਣਾ, ਕਦੀ ਸੇਵਾ ਚ ਆ ਜਾਣਾ।
ਕਦੇ ਸੇਵਾ ਵਿੱਚ ਆ ਭਾਈ ਸਾਹਿਬ ਜੀ, ਆਪ ਜੀ ਨੇ ਦੇਖੋ ਮਹਾਂਪੁਰਖਾਂ ਦਾ ਹੁਕਮ ਮੰਨ ਕੇ ਔਰ ਜਿਵੇਂ ਜਿਵੇਂ ਵੀ ਆਪ ਜੀ ਸੇਵਾ ਵਿੱਚ ਲੱਗੇ ਰਹੇ।
ਹਾਂਜੀ।
ਸਮਾਂ ਆਉਣ ਤੇ ਮਹਾਂਪੁਰਖਾਂ ਨੇ ਆਪ ਜੀ ਨੂੰ ਵਿਆਹ ਵਾਸਤੇ ਵੀ ਜਿਹੜਾ ਹੈ ਉਹ ਕਿਹਾ। ਜਿਵੇਂ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਪ੍ਰਮਾਣ ਹੈ, ਇਹ ਕਵਿਤ ਦੇ ਵਿੱਚ ਭਾਈ ਸਾਹਿਬ ਜੀ ਪ੍ਰਮਾਣ ਕਰਦੇ ਨੇ।
ਕਹਿੰਦੇ ਜੈਸੇ ਸਰ ਸਰਤਾ ਸਕਲ ਮੈਂ ਸਮੁੰਦਰ ਵੱਡੋ, ਮੇਰ ਮੈਂ ਸੁਮੇਰ ਵੱਡੋ ਜਗਤ ਬਖਾਨ ਹੈ। ਤਰਵਰ ਬਿਖੇ ਜੈਸੇ ਚੰਦਨ ਬਿਰਖ ਵੱਡੋ, ਧਾਤ ਮੈਂ ਕਨਕ ਅਤ ਉੱਤਮ ਕੈਮਾਨ ਹੈ। ਪੰਛੀਨ ਮੈਂ ਹੰਸ ਮਿਰਗ, ਰਾਜਨ ਮੈਂ ਸਾਰਦੂਲ, ਰਾਗਨ ਮੈਂ ਸ੍ਰੀ ਰਾਗ ਪਾਰਸ ਬਖਾਨ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਭਾਈ ਗੁਰਦਾਸ ਜੀ ਵੀ ਕਹਿ ਰਹੇ ਨੇ ਵੀ ਸਾਰੇ ਧਰਮਾਂ ਦੇ ਵਿੱਚ ਗ੍ਰਸਤ ਧਰਮ ਜਿਹੜਾ ਉਹਨੂੰ ਪ੍ਰਧਾਨਤਾ ਦਿੱਤੀ ਹੈ।
ਪ੍ਰਧਾਨਤਾ ਦਿੱਤੀ ਹੈ ਜੀ। ਹਾਂਜੀ
ਔਰ ਮਹਾਂਪੁਰਖਾਂ ਨੇ ਵੀ ਆਪਣੇ ਹੱਥੀਂ ਆਪ ਜੀ ਦਾ ਵਿਆਹ ਉਹ ਕਿਵੇਂ ਕਰਾਇਆ, ਉਸ ਬਾਰੇ ਵੀ ਆਪ ਜੀ ਦੱਸਣ ਦੀ ਕਿਰਪਾਲਤਾ ਕਰੋ।
ਹਾਂਜੀ। ਉੱਨੀ ਸੌ ਨੱਬੇ ਆ ਗਿਆ ਜੀ, ਫਰਵਰੀ ਦਾ ਮਹੀਨਾ ਸੀ, ਲਾਸਟ ਫਰਵਰੀ ਦਾ ਸੀ।
ਜੀ ਜੀ
ਚੰਡੀਗੜ੍ਹ ਵਾਲੇ ਵੱਡੇ ਮਹਾਂਪੁਰਖਾਂ ਦੇ ਇਸ ਸਥਾਨ ਤੇ ਪਹਿਲਾ ਸਮਾਗਮ ਸੀ ਜੀ। ਪੰਜ ਦਿਨ ਦੇ ਦੀਵਾਨ ਦਿੱਤੇ ਸੀ ਤੇ ਪਹਿਲੇ ਦੀਵਾਨ ਦੇ ਵਿੱਚ ਹੀ ਦਾਸ ਦਾ ਆਨੰਦ ਕਾਰਜ ਸੀ ਤੇ ਉਹ ਸਮਾਗਮ ਦੀ ਸੇਵਾ ਵਾਸਤੇ ਅਸੀਂ ਸਾਰੇ ਬਰਸੈਣੇ ਤੋਂ ਆਏ ਸਾਂ ਜੀ, ਸਾਰੇ ਹੀ ਆਏ ਸਾਂ ਜੀ।
ਜੀ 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 ਜੀ
ਆਏ ਸੀ, ਸਾਡੇ ਤਾਇਆ ਜੀ ਇੱਕ ਵੱਡੇ ਸਨ ਤੇ ਬਾਬਾ ਜੀ ਹੋਰਾਂ ਦੇ ਪਿਤਾ ਜੀ ਦੇ ਭਰਾ ਬਣੇ ਹੋਏ ਸੀ।
ਜੀ
ਉਹ ਛੱਬੀ ਤਰੀਕ ਨੂੰ ਆਉਂਦੇ ਨੇ ਸਾਡੇ ਪਿਤਾ ਜੀ ਨਾਲ ਤਾਇਆ ਜੀ ਸਾਡੇ, ਆ ਕੇ ਬਾਬਾ ਜੀ ਹੋਰਾਂ ਦਾ ਨਾਂ ਲੈ ਕੇ, ਉਹ ਨਾਂ ਹੀ ਲੈਂਦੇ ਹੁੰਦੇ ਸੀ, ਨਾਂ ਲੈ ਕੇ ਕਹਿਣ ਲੱਗੇ, ਭਾਈ ਇਹਨੂੰ ਭੇਜ ਦੇ, ਇਹਦਾ ਵਿਆਹ ਹੈ ਪਰਸੋਂ ਤੇ ਭੇਜ ਦੇ ਇਹਨੂੰ।
ਹਾਂਜੀ ਜੀ ਜੀ
ਜੱਟ ਬੰਦੇ ਸੀ, ਇਸ ਤਰ੍ਹਾਂ ਥੋੜ੍ਹਾ ਜਿਹਾ ਬੋਲਦੇ ਹੁੰਦੇ ਸੀ।
ਹੂੰ
ਬਾਬਾ ਜੀ ਸਾਡੇ ਕਹਿਣ ਲੱਗੇ, ਆਂਦੇ ਨੇ ਕੱਲ੍ਹ ਨੂੰ ਨਾ ਨੱਥਾ ਸਿੰਘ ਦੀ ਮਾਤਾ ਦਾ ਤੁਹਾਡੇ ਪਿੰਡ ਹੀ ਸਰ ਭੋਗ ਵੇ ਤੇ ਮੈਂ ਨਾਲ ਹੀ ਇਹਨੂੰ ਲੈ ਆਵਾਂਗਾ ਤੇ ਤੁਸੀਂ ਜਿਹੜਾ ਵਿਆਹ ਦਾ ਕੰਮ ਕਰਨਾ ਕਰ ਲਓ।
ਹੂੰ
ਉਹਨਾਂ ਬੜੇ ਤਰਲੇ ਮਿੰਨਤ ਕੀਤੇ, ਬਾਬਾ ਜੀ ਨੇ ਭੇਜਿਆ।
ਜੀ
ਮੈਂ ਮੈਂ ਵੀ ਨਹੀਂ ਕੋਈ ਚਾਰਾ ਕੀਤਾ ਵੀ ਮੈਂ ਵੀ ਜਾਣਾ, ਮੈਂ ਕਿ ਜਿਸ ਤਰ੍ਹਾਂ ਬਾਬਾ ਜੀ ਕਹਿਣਗੇ ਉਸ ਤਰ੍ਹਾਂ ਕਰਾਂਗੇ।
ਨਹੀਂ ਭੇਜਿਆ। ਹੂੰ ਹੂੰ
ਸਤਾਈ ਤਰੀਕ ਨੂੰ ਸਵੇਰੇ ਇੱਥੋਂ ਬਾਬਾ ਜੀ ਜੀਪ ਲੈ ਕੇ ਆਪਣੀ ਛੱਬੀ ਉਨਾਹਠ ਛਿਹੱਤਰ ਨੰਬਰ ਸੀ ਉਹਨਾਂ ਦਾ, ਉਹ ਗੱਡੀ ਲੈ ਕੇ ਜਦੋਂ ਗਏ, ਮੈਨੂੰ ਉਸੇ ਗੱਡੀ 'ਚ ਲੈ ਕੇ ਬਾਬਾ ਜੀ ਪਹਿਲਾਂ ਸਾਡੇ ਘਰ ਹੀ ਗਏ। ਮੈਨੂੰ ਆਂਦੇ ਨੇ ਫਟਾਫਟ ਨਹਾ ਲੈ, ਫਟਾਫਟ ਕੱਪੜੇ ਪਾ ਲੈ। ਉਹ ਜਿਸ ਤਰ੍ਹਾਂ ਵੀ ਮੈਂ ਕੱਪੜੇ ਕੁਪੜੇ ਪਾਏ, ਉਦੋਂ ਸ਼ਗਨ ਵਾਲੇ ਸਾਡੇ ਸਹੁਰਾ ਸਾਹਿਬ ਸੀ, ਇੱਕ ਚਾਚਾ ਜੀ, ਤਿੰਨ ਚਾਰ ਜਣੇ ਆਏ ਸੀ ਤੇ ਆਪਣੇ ਹੱਥੀਂ ਫਿਰ ਬਾਬਾ ਜੀ ਨੇ ਬਹਿ ਕੇ ਉਦੋਂ ਉੱਥੇ ਮੈਨੂੰ ਸ਼ਗਨ ਲਾਇਆ। ਉਸ ਵਕਤ ਪੰਜ ਰੁਪਈਏ ਵੀ ਬਾਬਾ ਜੀ ਨੇ ਸ਼ਗਨ ਮੈਨੂੰ ਦਿੱਤਾ।
ਜੀ ਜੀ
ਸ਼ਗਨ ਦੇ ਕੇ ਤੇ ਜਦੋਂ ਫਿਰ ਚੱਲੇ ਸੀ ਦੀਵਾਨ ਤੇ, ਉਹ ਮਾਤਾ ਦਾ ਭੋਗ ਸੀ, ਨੱਥਾ ਸਿੰਘ ਜਿਹੜੇ ਸਾਡੇ ਧੰਨਾ ਜੱਟ ਬਾਬਾ ਜੀ ਕਹਿੰਦੇ ਹੁੰਦੇ ਸੀ, ਉਹਨਾਂ ਦੀ ਮਾਤਾ ਖਤਮ ਹੋ ਗਈ ਸੀ, ਉਹਨਾਂ ਦਾ ਭੋਗ ਸੀ, ਨਾਲ ਹੀ ਸਾਡੇ ਘਰ ਦੇ ਘਰ ਸੀ ਪਿਛਲੇ ਪਾਸੇ।
ਜੀ ਜੀ ਜੀ
ਬਾਬਾ ਜੀ ਮੈਨੂੰ ਜਾਂਦੇ ਜਾਂਦੇ ਕਹਿਣ ਲੱਗੇ, ਆਂਦੇ ਨੇ ਵੀ ਦੋ ਤਿੰਨ ਗੱਲਾਂ ਦਾ ਧਿਆਨ ਰੱਖੀ। ਮੈਂ ਕਿਹਾ ਹਾਂਜੀ।
ਹਾਂਜੀ
ਆਂਦੇ ਇੱਕ ਤੇ ਤੂੰ ਸਿਹਰਾ ਨਹੀਂ ਲਾਣਾ।
ਜੀ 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 ਜੀ
ਮੈਂ ਸੱਤ ਵਚਨ ਜੀ। ਆਂਦੇ ਨਾ ਜਿਹੜਾ ਬੀਬੀਆਂ ਨਵਾਉਂਦੀਆਂ ਨੇ, ਖਾਰੇ ਖੂਰੇ ਚੜਾਉਂਦੀਆਂ ਨੇ, ਇਹ ਨਹੀਂ ਤੂੰ ਕਰਨਾ, ਤੂੰ ਆਪੇ ਅੰਮ੍ਰਿਤ ਵੇਲੇ ਟਾਈਮ ਨਾਲ ਉੱਠ ਕੇ ਤੇ ਨਹਾ ਲਈ।
ਜੀ ਹਾਂਜੀ
ਮੈਂ ਠੀਕ ਹੈ ਜੀ। ਆਂਦੇ ਨੇ ਵੀ ਗਾਨਾ ਨਹੀਂ ਬੰਨਣਾ।
ਜੀ
ਮੈਂ ਠੀਕ ਹੈ ਜੀ। ਸਾਡਾ ਸਹੁਰਾ ਪਰਿਵਾਰ ਜਿਹੜੇ ਸੀ ਇਹ ਨੌਸ਼ਹਿਰਾ ਸਾਹਿਬ ਵਾਲਿਆਂ ਨੂੰ ਮੰਨਦੇ ਸੀ। ਸਹੁਰਾ ਸਾਹਿਬ ਵੀ ਉੱਥੇ ਬੈਠੇ ਸੀ, ਉਹ ਸਾਡੇ ਪਿਤਾ ਜੀ ਨੂੰ ਕਹਿਣ ਲੱਗੇ, ਆਂਦੇ ਨੇ ਜੀ ਸਾਡੇ ਮੁੰਡੇ ਨੇ ਗਾਨਾ ਨਹੀਂ ਬੰਨਣਾ, ਤੁਸੀਂ ਆਪਣੀ ਕੁੜੀ ਨੂੰ ਗਾਨਾ ਗੁਨਾ ਕੋਈ ਨਾ ਬੰਨਿਓ।
ਜੀ ਹਾਂਜੀ
ਉਹ ਵੀ ਗੁਰਸਿੱਖ ਪਰਿਵਾਰ ਸੀ ਜੀ, ਉਹਨਾਂ ਨੇ ਕੋਈ ਗਾਨਾ ਨਹੀਂ ਬੱਧਾ ਜੀ, ਕੁਛ ਨਹੀਂ ਕੀਤਾ।
ਜੀ ਹੂੰ ਹੂੰ
ਤੇ ਇਹ ਸਤਾਈ ਤਰੀਕ ਨੂੰ ਬਾਬਾ ਜੀ ਹੋਰਾਂ ਨੇ ਆਪਣੇ ਹੱਥੀਂ ਸ਼ਗਨ ਲਾਇਆ।
ਜੀ ਜੀ
ਅਗਲੇ ਦਿਨ ਅਠਾਈ ਤਰੀਕ ਨੂੰ ਪਹਿਲਾ ਦੀਵਾਨ ਸੀ। ਦੀਵਾਨ ਤੋਂ ਪਹਿਲਾਂ ਫਿਰ ਸਾਡਾ ਆਨੰਦ ਕਾਰਜ ਸੀ। ਉਦੋਂ ਛੱਪਰ ਹੁੰਦਾ ਸੀ ਆਪਣੇ ਕਮਰਿਆਂ ਦੇ ਅੱਗੇ, ਇਹ ਛੱਪਰ ਦੇ ਵਿੱਚ ਹੀ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ ਤੇ ਮੀਂਹ ਬੜਾ ਪਿਆ ਸੀ।
ਜੀ ਹਾਂਜੀ ਜੀ ਜੀ
ਕਿਰਪਾ ਦੇ ਨਾਲ ਮੇਰਾ ਆਨੰਦ ਕਾਰਜ ਵੀ ਸਾਰਾ ਜਿਹੜਾ ਸੀ ਵਿਆਹ ਦਾ ਰਸਮ ਸੀ ਬਾਬਾ ਜੀ ਹੋਰਾਂ ਨੇ ਪੂਰੀ ਕੀਤੀ।
ਜੀ ਜੀ
ਜਦੋਂ ਪਹਿਲੇ ਦਿਨ ਅਸੀਂ ਆਏ ਆ ਨਾ ਵਿਆਹ ਤੇ, ਵਿਆਹ ਕਰਕੇ ਤੇ ਅਗਲੇ ਸ਼ਾਇਦ ਉਦੋਂ ਇੱਕ ਤਾਰੀਖ ਸੀ ਜਾਂ ਉਨੱਤੀ ਤਰੀਕ, ਮੇਰੇ ਧਿਆਨ ਭੁੱਲ ਗਿਆ।
ਹਾਂਜੀ ਹਾਂਜੀ
ਉੱਦਣ ਜਦੋਂ ਆਏ ਤੇ ਭੈਣ ਜੀ ਹੋਰਾਂ ਨੂੰ ਮੇਰੀ ਸਿੰਘਣੀ ਮਿਲੀ ਤੇ ਭੈਣ ਜੀ ਆਂਦੇ ਨੇ ਆਂਦੇ ਨੇ ਵੀ ਸਾਡਾ ਸੇਵਕ ਹੈ ਤੇ ਆ ਚੂੜਾ ਲਾ ਦੇ।
ਉਹ ਪਹਿਲੇ ਦਿਨ ਹੀ ਚੂੜਾ ਉਹਨਾਂ ਨੇ ਲਵਾ ਦਿੱਤਾ ਸੀ। ਇਹ ਵੀ ਇਸ ਤਰ੍ਹਾਂ ਕਰਮਾਂ ਵਾਲੀ ਰਹੀ, ਇਹਨੇ ਵੀ ਇਨਕਾਰ ਨਹੀਂ ਕੀਤਾ। ਇਹਨੇ ਉਦੋਂ ਤੋਂ ਲੈ ਕੇ ਅੱਜ ਤੱਕ ਕਦੀ ਕੋਈ ਚੂੜੀ, ਕੋਈ ਚੀਜ਼ ਐਸੀ ਚੂੜਾ ਚਾੜਾ ਕੋਈ ਨਹੀਂ ਪਾਇਆ, ਬਿਲਕੁਲ ਕਦੀ ਨਹੀਂ ਪਾਇਆ ਜੀ। ਇਹ ਮਹਾਂਪੁਰਖਾਂ ਦੀ ਕਿਰਪਾ ਰਹੀ ਹੈ ਜੀ ਇੱਥੋਂ ਤੱਕ।
ਅੱਛਾ ਭਾਈ ਸਾਹਿਬ ਜੀ, ਇੱਕ ਵਾਰ ਆਪ ਜੀ ਦੀ ਮੱਝ ਬਿਮਾਰ ਹੋ ਗਈ ਸੀ।
ਹਾਂਜੀ।
ਤੇ ਮੈਨੂੰ ਪਤਾ ਲੱਗਾ ਤੇ ਕਿ ਦੇਖੋ ਆਪ ਜੀ ਮਹਾਂਪੁਰਖਾਂ ਦੇ ਨਾਲ ਰਹਿੰਦੇ ਹੋਏ ਵੀ ਫਿਰ ਵੀ ਆਪ ਜੀ ਨੇ ਕੁਝ ਐਸਾ ਕੀਤਾ ਕਿ ਮੱਝ ਨੂੰ ਕੋਈ ਪੇੜਾ ਬਣਾ ਕੇ ਦਿੱਤਾ ਸੀਗਾ। ਇਹਦੇ ਬਾਰੇ ਵੀ ਦੱਸਣ ਦੀ ਕਿਰਪਾਲਤਾ ਕਰੋ।
ਉਹ ਇਸ ਤਰ੍ਹਾਂ ਹੋਇਆ ਜੀ, ਮੱਝ ਸੱਜਰ ਸੂਈ ਸੀ ਤੇ ਥਣਾਂ 'ਚ ਲਹੂ ਆਉਂਦਾ ਸੀ।
ਅੱਛਾ ਜੀ।
ਸਾਡੇ ਉਹ ਚਾਚੀਆਂ ਤਾਈਆਂ ਨਾ ਮਾਤਾ ਨੂੰ ਕਹਿਣ ਲੱਗੀਆਂ, ਸਾਡੀ ਮਾਤਾ ਨੂੰ ਬੀਬੀ ਕਹੀਦਾ ਹੁੰਦਾ ਸੀ, ਅੱਜ ਤੇ ਮੰਮੀ ਲੋਕ ਕਹਿੰਦੇ, ਉਦੋਂ ਬੀਬੀ ਕਹਿੰਦੇ ਸੀ।
ਜੀ ਜੀ।
ਤੇ ਆਂਦੇ ਨੇ ਵੀ ਉਹ ਬਰਸੈਣਾ ਪਿੰਡ ਜਿਹੜਾ ਵੱਜਿਆ ਨਾ ਸਾਡਾ, ਇੱਕ ਉੱਥੇ ਮੁਸਲਮਾਨ ਦੀ ਜਗ੍ਹਾ ਹੈ, ਉਹ ਬਸੈਣਾ ਉਹਦਾ ਨਾਂ ਸੀ, ਉਹਦੇ ਨਾਂ ਤੋਂ ਪਿੰਡ ਵਸਿਆ ਸੀ। ਉਹ ਸਾਰਾ ਪਿੰਡ ਹੀ ਉਹ ਪੀਰ ਦੀ ਜਗ੍ਹਾ।
ਕੋਈ ਮੁਸਲਮਾਨ ਸੀ?
ਮੁਸਲਮਾਨ ਸੀ, ਪੀਰ ਦੀ ਜਗ੍ਹਾ ਅੱਜ ਵੀ ਹੈ ਜੀ।
ਅੱਛਾ, ਅੱਛਾ।
ਉਹ ਲਗਭਗ ਸਾਰਾ ਹੀ ਪਿੰਡ ਉਹਨੂੰ ਮੰਨਦਾ ਸੀ, ਸਾਡਾ ਹੀ ਇੱਕ ਪਰਿਵਾਰ ਨਹੀਂ ਸੀ ਮੰਨਦਾ।
ਹੂੰ ਹੂੰ।
ਮਾਤਾ ਨੂੰ ਕਹਿਣ ਲੱਗੇ ਤੇ ਮਾਤਾ ਗਈ ਉੱਥੇ ਤੇ ਜਾ ਕੇ ਤੇ ਜਲ ਬਣਵਾ ਕੇ ਤੇ ਪੇੜਾ ਬਣਵਾ ਕੇ ਲੈ ਆਈ ਤੇ ਕੋਈ ਆਰਾਮ ਨਾ ਆਇਆ। ਮੱਝ ਸ਼ਾਮ ਨੂੰ ਧਾਰ ਚੋਈ ਤੇ ਉਸੇ ਤਰ੍ਹਾਂ ਖੂਨ ਆਇਆ।
ਦੇਖੋ ਭਾਈ ਸਾਹਿਬ ਜੀ, ਵੈਸੇ ਠੀਕ ਹੈ, ਮੰਨਣਾ ਵੀ ਨਹੀਂ ਚਾਹੀਦਾ, ਕਿਉਂਕਿ ਗੁਰਬਾਣੀ ਆਪਾਂ ਪੜ੍ਹੀਏ, ਗੁਰੂ ਸਾਹਿਬ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਸੋਰਠ ਰਾਗ ਦੇ ਵਿੱਚ, ਹਜ਼ੂਰ ਕਹਿੰਦੇ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ।
ਜਾਈ। ਹਾਂਜੀ।
ਨਾ ਦੁਬਿਧਾ 'ਚ ਪੈਣਾ ਚਾਹੀਦਾ ਕਿਸੇ ਵਹਿਮ ਭਰਮ ਦੇ ਵਿੱਚ, ਤੇ ਨਾ ਕਿਸੇ ਮੜੀਆਂ ਮਸਾਣਾਂ ਤੇ ਦੀਵੇ ਜਗਾਉਣ ਵਾਸਤੇ ਜਾਣਾ ਚਾਹੀਦਾ ਹੈ ਸਾਨੂੰ।
ਹਾਂਜੀ।
ਹਾਂਜੀ।
ਉਹ ਜਾਣਾ ਤੇ ਖੁਰੇ ਨਹੀਂ ਸੀ, ਫਿਰ ਜਦੋਂ ਕਹਿਣ ਦਾ ਪੈਣਾ ਚਾਚੀਆਂ ਤਾਈਆਂ ਸਾਰੇ ਪਰਿਵਾਰ ਇਕੱਠਾ ਹੀ ਸਾਡਾ ਹੁੰਦਾ ਸੀ, ਤੇ ਉਹ ਮੱਝ ਸੱਜਰ ਸੂਈ ਸੀ, ਦੁੱਧ ਦਿੰਦੀ ਨਹੀਂ ਸੀ ਤੇ ਉਹ ਖੂਨ ਆਉਂਦਾ ਸੀ, ਇਹ ਵੀ ਚਲੀ ਗਈ। ਉਹ ਪੇੜਾ ਲਿਆ ਕੇ ਦਿੱਤਾ, ਸ਼ਾਮ ਨੂੰ ਜਦੋਂ ਧਾਰ ਚੋਈ ਤੇ ਉਹ ਫਿਰ ਖੂਨ ਆਇਆ।
ਹੂੰ।
ਮੈਂ ਗੱਡੀ ਲੈਣ ਤੇ, ਮੈਂ ਗੱਡੀ ਚਲਾਉਂਦਾ ਹੁੰਦਾ ਸੀ, ਟੈਕਸੀ ਦੀ ਗੱਡੀ, ਬਿਜਲੀ ਘਰ ਚਲਾਉਂਦਾ ਹੁੰਦਾ ਸੀ। ਮੈਂ ਸ਼ਾਮ ਨੂੰ ਜਦੋਂ ਗਿਆ ਤੇ ਮੈਂ ਮਾਤਾ ਨੂੰ ਪੁੱਛਿਆ, ਮੈਂ ਬੀਬੀ ਕੀ ਗੱਲ ਹੋਈ, ਬੜੇ ਚੁੱਪ ਕਰਕੇ ਬੈਠੇ? ਆਂਦੇ ਸੱਜਰ ਮੱਝ ਸੂਈ ਐ, ਇਸ ਇਸ ਤਰ੍ਹਾਂ ਮੈਂ ਉੱਥੋਂ ਪੇੜਾ ਵੀ ਬਣਵਾ ਕੇ ਲਿਆਂਦਾ ਹੈ ਤੇ ਮੱਝ ਦਾ ਦੁੱਧ ਨਹੀਂ ਠੀਕ ਹੋਇਆ।
ਹਾਂਜੀ
ਮੈਂ ਮਾਤਾ ਕਿਹੜੇ ਚੱਕਰਾਂ 'ਚ ਪਈ ਹੈ, ਮੈਂ ਤੈਨੂੰ ਪੇੜਾ ਬਣਾ ਕੇ ਦੇਣਾ, ਵੇਖੀ ਮੱਝ ਸਹੀ ਹੋ ਜਾਂਦੀ। ਮੈਂ ਇਸ਼ਨਾਨ ਕਰਕੇ ਸ਼ਾਮ ਦਾ ਟਾਈਮ ਸੀ, ਰਹਿਰਾਸ ਦਾ ਪਾਠ ਕੀਤਾ, ਪੰਜ ਕੀਰਤਨ ਸੋਹਲੇ ਦੇ ਪਾਠ ਕੀਤੇ, ਮਹਾਂਪੁਰਖਾਂ ਨੂੰ ਯਾਦ ਕੀਤਾ, ਅਰਦਾਸ ਬੇਨਤੀ ਕੀਤੀ, ਮੈਂ ਪੇੜਾ ਬਣਾ ਕੇ ਦੇ ਦਿੱਤਾ।
ਜੀ।
ਮੱਝ ਤੇ ਸਵੇਰੇ ਚੋਈ ਤੇ ਦੁੱਧ ਠੀਕ ਠਾਕ ਹੋ ਗਿਆ, ਪਰ ਮੈਂ ਅੱਖਾਂ ਤੋਂ ਜਿਵੇਂ ਅੰਨਾ ਬੰਦਾ ਹੋ ਜਾਂਦਾ ਇਸ ਤਰ੍ਹਾਂ ਹੋ ਗਿਆ, ਲਾਲ ਸੁਰਖ ਅੱਖਾਂ ਹੋ ਗਈਆਂ, ਸੁੱਜ ਗਈਆਂ ਤੇ ਖੋਲਾਂ ਤੇ ਖੁੱਲਣ ਨਾ, ਮੈਂ ਬੜਾ ਪਰੇਸ਼ਾਨ ਜਿਹਾ ਹੋ ਗਿਆ।
ਜੀ ਜੀ।
ਮੈਂ ਨਿਤਨੇਮ ਮਾੜਾ ਮੋਟਾ ਜੋ ਕੀਤਾ ਜਿੰਨਾ ਕਿ ਸਤਿਗੁਰਾਂ ਕਰਾਇਆ, ਮੈਂ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਕੋਲ ਕਿਹੜੀ ਗਲਤੀ ਹੋ ਗਈ, ਮੈਨੂੰ ਨਹੀਂ ਸੀ ਪਤਾ ਵੀ ਪੇੜੇ ਦੇ ਕਰਕੇ ਹੋ ਗਿਆ।
ਹਾਂਜੀ ਹਾਂਜੀ।
ਚਲੋ ਜੀ, ਮੈਂ ਉੱਥੋਂ ਜਿਉਂ ਚੁੱਕਿਆ, ਪਤਾ ਨਹੀਂ ਮੋਟਰਸਾਈਕਲ ਜਾਂ ਸਾਈਕਲ ਸੀ, ਉੱਥੋਂ ਮੈਂ ਆਇਆ ਖੁਫੀਆ ਨਗਲੇ ਬਾਬਾ ਜੀ ਹੋਰਾਂ ਕੋਲ।
ਹੂੰ।
ਮੈਂ ਆ ਕੇ ਬਾਬਾ ਜੀ ਨੂੰ ਬੇਨਤੀ ਕਰਨ ਲੱਗਾ ਤੇ ਬਾਬਾ ਜੀ ਪਹਿਲਾਂ ਹੀ ਕਹਿਣ ਲੱਗੇ, ਆਂਦੇ ਨੇ ਪੇੜੇ ਬਣਾ ਬਣਾ ਕੇ ਹੋਰ ਦੇ।
ਅੱਛਾ, ਦੱਸਣ ਤੋਂ ਪਹਿਲਾਂ ਹੀ ਬਾਬਾ ਜੀ ਨੇ ਕਹਿ ਦਿੱਤਾ।
ਦੱਸਣ ਤੋਂ ਪਹਿਲਾਂ ਬਾਬਾ ਜੀ ਹੋਰਾਂ ਕਹਿ ਦਿੱਤਾ ਪੇੜੇ ਬਣਾ ਬਣਾ ਹੋਰ ਦੇ। ਮੈਂ ਕਿਹਾ ਮਹਾਰਾਜ ਮੇਰੇ ਕੋਲ ਗਲਤੀ ਹੋ ਗਈ ਹੈ।
ਹੂੰ
ਆਂਦੇ ਨੇ ਐਤਕਾਂ ਤੇ ਤੇਰੀਆਂ ਅੱਖਾਂ ਹੋ ਜਾਣਗੀਆਂ ਠੀਕ ਆ, ਅੱਗੋਂ ਜੇ ਬਣਾ ਕੇ ਦੇਂਗਾ ਫਿਰ ਨਹੀਂ ਠੀਕ ਹੁੰਦੀਆਂ।
ਹੂੰ
ਤੇ ਉਹ ਦਿਨ ਜਾਇਆ ਅੱਜ ਦਾ ਜਾਂ ਮੈਂ ਫਿਰ ਇਸ ਚੀਜ਼ਾਂ ਤੋਂ ਤੋਂ ਦੂਰ ਚਲਾ ਗਿਆ ਸੀ। ਆਂਦੇ ਸੀ ਇਹ ਚੀਜ਼ਾਂ ਛੁਪਾ ਕੇ ਰੱਖੀ ਦੀਆਂ ਹੁੰਦੀਆਂ, ਨਹੀਂ ਕਰੀਦਾ ਹੁੰਦਾ। ਇਹ ਇਹ ਫਿਰ ਮਹਾਂਪੁਰਖਾਂ ਕਿਰਪਾ ਕੀਤੀ, ਮੇਰੀਆਂ ਅੱਖਾਂ ਠੀਕ ਹੋ ਗਈਆਂ, ਮੈਂ ਫਿਰ ਇਸ ਕੰਮਾਂ 'ਚ ਨਹੀਂ ਸੀ ਪਿਆ ਜੀ।
ਫਿਰ ਭਾਜੀ ਉਹ ਬਰਸੈਣਾ ਪੀਰ ਵਾਲਾ ਜਿਹੜਾ ਪਿੰਡ ਸੀ, ਬਰਸੈਣਾ ਨਗਰ, ਉਹ ਤੁਸੀਂ ਛੱਡ ਕੇ ਫਿਰ ਬਿਲਾਸਪੁਰ ਆ ਗਏ, ਕਿਵੇਂ ਆਏ?
ਹਾਂਜੀ, ਉਹ ਇਸ ਤਰ੍ਹਾਂ ਹੋਇਆ ਸੀ ਜੀ, ਥੋੜ੍ਹਾ ਜਿਹਾ ਸਰੀਰਕ ਕਰਕੇ ਵੀ ਪਰੇਸ਼ਾਨੀ ਹੈ, ਘਰ 'ਚ ਗਰੀਬੀ ਕਰਕੇ ਵੀ ਸੀ ਤੇ ਪਰਿਵਾਰ ਵੱਡਾ ਸੀ ਤੇ ਮੇਰਾ ਕੰਮ ਸੀ ਗੱਡੀ ਲੈਣ ਦਾ, ਮੈਂ ਗੱਡੀ ਚਲਾਉਂਦਾ ਹੁੰਦਾ ਸੀ। ਬਾਬਾ ਜੀ ਕਹਿਣ ਲੱਗੇ ਤੂੰ ਬਰਸੈਣਾ ਛੱਡ ਦੇ, ਸਾਡੇ ਚਾਚੇ ਤਾਏ ਖਤਮ ਹੋਏ ਸੀ, ਕੋਈ ਪਰੇਸ਼ਾਨੀਆਂ ਹੁੰਦੀਆਂ ਸੀ। ਬਾਬਾ ਜੀ ਕਹਿਣ ਲੱਗੇ ਤੂੰ ਬਰਸੈਣਾ ਛੱਡ ਦੇ ਤੇ ਇੱਥੇ ਆ ਜਾ, ਤੂੰ ਬਿਲਾਸਪੁਰ ਆ ਜਾ। ਮੈਂ ਕਿਹਾ ਠੀਕ ਹੈ ਜੀ। ਤੇ ਬਾਬਾ ਜੀ ਕਹਿਣ ਲੱਗੇ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹ ਲੈ ਆਈਂ, ਬਾਕੀ ਰਹਿਣ ਦੇ। ਕਰਦਿਆਂ ਕਰਦਿਆਂ ਬਾਬਾ ਜੀ ਕਹਿੰਦੇ ਕਣਕ ਕਿੰਨੀ ਕੁ ਰੱਖੀ ਆ? ਮੈਂ ਮਹਾਰਾਜ ਇੱਕ ਦਸ ਕੁਇੰਟਲ ਦਾ ਭੜੋਲਾ ਭਰਿਆ ਸੀ, ਉਹ ਰੱਖਿਆ, ਦੋ ਮੱਝਾਂ ਵੀ ਨੇ, ਉਹਨਾਂ ਨੂੰ ਵੀ ਚਾਰੀ ਦੀ ਕਣਕ ਆਪ ਹੀ ਪਰਿਵਾਰ ਚੋਂ ਖਾਂਦੇ ਆ। ਬਾਬਾ ਜੀ ਆਂਦੇ ਲੈ ਤੂੰ ਇਸ ਤਰ੍ਹਾਂ ਕਰੀ, ਉਤਲਾ ਢੱਕਣ ਨਾ ਉਹਦਾ ਖੁਲਾਈ ਖੋਲੀ ਤੇ ਭਾਵੇਂ ਤੂੰ ਦਸ ਸਾਲ ਕਣਕ ਖਾਂਦਾ ਰਹੀ, ਕਣਕ ਨਹੀਂ ਮੁੱਕਦੀ। ਮੈਂ ਜੀ ਸੱਤ ਬਚਨ ਜੀ। ਉਹ ਮੈਂ ਗੱਲ ਯਾਦ ਰੱਖ ਲਈ, ਬਾਬਾ ਜੀ ਦਾ ਬਚਨ ਯਾਦ ਰੱਖ ਲਿਆ। ਅਸੀਂ ਜਦੋਂ ਗਿਆਰਾਂ ਦੇ ਵਿੱਚ ਇੱਥੇ ਆਏ ਆ, ਮਈ ਜੂਨ ਦੇ ਵਿੱਚ ਅਸੀਂ ਆਏ ਸੀ ਬਿਲਾਸਪੁਰ।
ਜੀ ਜੀ।
ਅਗਲਾ ਜਦੋਂ ਸਾਲ ਆਇਆ ਬਾਰਾਂ ਬਾਰਾਂ ਦੇ ਵਿੱਚ ਸਾਡੇ ਪਿਤਾ ਜੀ ਕਹਿਣ ਲੱਗੇ, ਪਾਪਾ ਜੀ ਕਹਿਣ ਲੱਗੇ ਭਾਈ ਭਰਾਵਾਂ ਤੇਰਿਆਂ ਦੀ ਕਣਕ ਆਈ ਹੈ, ਕਣਕ ਲੈ ਲੈ, ਕੱਲ੍ਹ ਨੂੰ ਫਿਰ ਇੱਥੋਂ ਉੱਥੋਂ ਲੈਂਦਾ ਰਹੇਗਾ। ਮੈਂ ਕਿਹਾ ਪਾਪਾ ਜੀ ਕਣਕ ਬੜੀ ਹੈ ਭੜੋਲੇ 'ਚ, ਤੇ ਕਣਕ ਨਹੀਂ ਲੈਣੀ, ਕਣਕ ਬਹੁਤ ਹੈ। ਚਲੋ ਜੀ ਉਹ ਸਾਲ ਨਿਕਲ ਗਿਆ। ਜਦੋਂ ਤੇਰਾਂ ਆ ਗਿਆ, ਤੇਰਾਂ ਦੇ ਵਿੱਚ ਫਿਰ ਪਿਤਾ ਜੀ ਕਹਿਣ ਲੱਗੇ ਕਣਕ ਲੈ ਲੈ।
ਅੱਛਾ।
ਮੈਂ ਕਿਹਾ ਤੁਸੀਂ ਕਣਕ ਬੜੀ ਹੈ, ਕਣਕ ਨਹੀਂ ਮੁੱਕਦੀ, ਭਾਵੇਂ ਦਸ ਸਾਲ ਹੀ ਖਾਂਦੇ ਰਹੇ, ਤੁਸੀਂ ਵੀ ਖਾਂਦੇ ਰਹੋ, ਕੋਈ ਗੱਲ ਨਹੀਂ, ਤੇ ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਉੱਤੋਂ ਇਹਦਾ ਢੱਕਣ ਨਾ ਖੋਲਿਓ।
ਅੱਛਾ।
ਮਾਤਾ ਜਿਹੜੀ ਸਾਡੀ ਸੀ ਨਾ, ਉਹ ਥੋੜ੍ਹਾ ਜਿਹਾ ਜਾਣਦੀ ਸੀ ਵੀ ਮਹਾਂਪੁਰਖਾਂ ਦੇ ਨਾਲ ਰਹਿੰਦਾ, ਹੋ ਸਕਦਾ ਇਹਨੂੰ ਕੋਈ ਸੁਪਨਾ ਆਇਆ ਹੋਵੇ ਜਾਂ ਕੋਈ ਦੱਸਿਆ ਹੋਵੇ।
ਹਾਂਜੀ।
ਤੇ ਚਲੋ ਉਹ ਆਂਦੀ ਵੀ ਠੀਕ ਹੈ। ਪਿਤਾ ਜੀ ਸਾਡੇ ਜੱਟ ਬੰਦੇ ਸੀ, ਉਹ ਭੜੋਲਾ ਖੜਕਾ ਖੜਕਾ ਕੇ ਦੇਖਦੇ ਹੁੰਦੇ ਸੀ। ਦੇਖਦੇ ਦੇਖਦੇ ਇੱਕ ਦਿਨ ਨਾ ਅਚਾਨਕ ਹੀ ਉਹਨਾਂ ਨੇ ਕੀਤਾ ਬੈਂਚ ਜਾਂ ਕੁਰਸੀ ਡਾਹ ਕੇ ਤੇ ਵੇਖਿਆ ਉਹਨਾਂ ਢੱਕਣ ਖੋਲ੍ਹ ਕੇ ਤੇ ਭੜੋਲਾ ਦਸ ਦਸ ਕੁਇੰਟਲ ਦਾ ਸੀ, ਚੌਥਾ ਹੀ ਹਿੱਸਾ ਉਹਦਾ ਹੈ ਸੀ, ਪਰ ਭੜੋਲਾ ਤੋਂ ਉਹਨਾਂ ਵੇਖ ਲਿਆ। ਜਦੋਂ ਉਹਦਾ ਤਾਂ ਉਹਨਾਂ ਤੋਂ ਉਹਦਾ ਉਹਨਾਂ ਦਾ ਉੱਤੋਂ ਪੈਰ ਤਿਲਕਿਆ ਤੇ ਉਹਨਾਂ ਦੇ ਝੂਕਣੇ ਤੇ ਸੱਟ ਲੱਗ ਗਈ। ਉਹ ਸੱਟ ਲੱਗ ਗਈ ਤੇ ਬਾਅਦ ਚ ਚਲੋ ਜੀ ਮੈਂ ਫਿਰ ਬਾਬਾ ਜੀ ਹੋਰਾਂ ਕੋਲ ਆਇਆ। ਮੈਂ ਬਾਬਾ ਜੀ ਆਇਆ ਕੰਮ ਹੋਇਆ, ਹੱਸਣ ਡਿਆ ਵੀ ਬਾਬਾ ਜੀ ਆਂਦੇ ਨੇ ਹੁਣ ਤੇ ਜਿਹੜੀ ਹੈ ਇਹੋ ਹੀ ਰਹਿਣੀ ਹੈ, ਜੇ ਨਾ ਖੋਲਦੇ ਤਾਂ ਭਾਵੇਂ ਦਸ ਸਾਲ ਖਾਂਦੇ ਇਹ ਮਹਾਂਪੁਰਖਾਂ ਦੀ ਕਿਰਪਾ ਸੀ।
ਦਸ ਸਾਲ ਖਾਂਦੇ। ਦੇਖੋ ਕਿੱਡੀ ਮਹਾਨ ਬਖਸ਼ਿਸ਼ ਮਹਾਂਪੁਰਖ ਜੋ ਬਚਨ ਕਰ ਦਿੰਦੇ ਸਦਾ ਅਟਲ।
ਹਾਂਜੀ, ਅਟਲ ਸੀ।
ਦਸ ਸਾਲ ਨਾ ਭੜੋਲੇ ਦਾ ਢੱਕਣ ਖੋਲਦੇ, ਦਸ ਸਾਲ ਦਾ ਬਚਨ ਹੋਇਆ, ਦਸ ਸਾਲ ਨਹੀਂ ਕਣਕ ਮੁੱਕਣੀ।
ਦਸ ਸਾਲ ਹੀ ਚੱਲ ਨਹੀਂ ਸੀ ਮੁੱਕਣੀ।
ਐਵੇਂ ਨਹੀਂ ਐਸੇ ਮਹਾਂਪੁਰਖਾਂ ਨੂੰ ਅੱਜ ਦੁਨੀਆ ਦੇ ਲੋਕ ਧੰਨ ਧੰਨ ਕਹਿੰਦੇ ਤੇ ਨਮਸਕਾਰਾਂ ਕਰਦੇ। ਪਾਵਨ ਗੁਰਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਵਨ ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤਾਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਨਮਸਕਾਰ।
ਐਸੀ ਮਹਾਨ ਸ਼ਖਸੀਅਤ ਜਿਹੜੇ ਇੱਕ ਬਚਨ ਕਰਨ ਦਸ ਸਾਲ ਭੜੋਲਾ ਦਸ ਕੁਇੰਟਲ ਦਾ ਨਾ ਮੁੱਕੇ,
ਹਾਂਜੀ, ਉਹਦੇ ਚੋਂ ਮੱਝਾਂ ਹਨ ਦੋ, ਉਹਨਾਂ ਨੂੰ ਵੀ ਅਸੀਂ ਦਲੀਆ ਦੁਲੀਆ ਪਾਉਂਦੇ ਸਾਂ। ਇਹੀ ਪਾਪਾ ਜੀ
ਉਹਨਾਂ ਮਹਾਂਪੁਰਖਾਂ ਨੂੰ ਤੇ ਨਮਸਕਾਰ ਹੀ ਕਰਨੀ ਬਣਦੀ ਹੈ।
ਨਮਸਕਾਰ, ਨਮਸਕਾਰ।
ਤੇ ਭਾਈ ਸਾਹਿਬ ਜੀ, ਆਪ ਜੀ ਇੱਕ ਵਾਰ ਬਿਮਾਰ ਵੀ ਹੋਏ ਸੀ, ਕਿਵੇਂ ਕਿਵੇਂ ਬਿਮਾਰ ਹੋਏ ਤੇ ਫਿਰ ਮਹਾਂਪੁਰਖਾਂ ਨੇ ਕਿਵੇਂ ਕਿਰਪਾ ਕੀਤੀ?
ਉਹ ਵੀਰ ਜੀ ਇਸ ਤਰ੍ਹਾਂ ਹੋਇਆ ਬਈ ਦੋ ਹਜ਼ਾਰ ਤੇਰਾਂ ਦਾ ਸੰਨ ਸੀ ਚੱਲ ਰਹੀ, ਛੱਬੀ ਅਗਸਤ ਸੀ।
ਜੀ ਜੀ।
ਤੇ ਵੱਡੇ ਮਹਾਰਾਜ ਜੀ ਦੀ ਬਰਸੀ ਦਾ ਤਿਉਹਾਰ ਚੱਲ ਰਿਹਾ ਸੀ ਤੇ ਮੈਂ ਉਸ ਟਾਈਮ ਬਿਲਾਸਪੁਰ ਹੀ ਹੁੰਦਾ ਸੀ।
ਜੀ ਜੀ।
ਮੈਂ ਟੀਵੀ ਦੇ ਉੱਤੇ ਪ੍ਰੋਗਰਾਮ ਦੇਖ ਰਿਹਾ ਸੀ, ਦੇਖਦੇ ਦੇਖਦੇ ਮੇਰਾ ਮਨ ਬੜਾ ਵਿਰਾਗ ਜਿਹਾ ਹੋਇਆ। ਲਗਭਗ ਦੋ ਢਾਈ ਵਜੇ ਤੇ ਟਾਈਮ ਸੀ ਤੇ ਮੈਂ ਟੀਵੀ ਬੰਦ ਕਰਕੇ ਲੰਮੇ ਪੈ ਗਿਆ।
ਹਾਂਜੀ।
ਤੇ ਮੈਨੂੰ ਮਹਾਂਪੁਰਖਾਂ ਦੇ ਕੁਝ ਬਚਨ ਮਹਾਰਾਜ ਜੀ ਨੇ ਦੱਸੇ, ਉੱਥੇ ਦਰਸ਼ਨ ਵੀ ਦਿੱਤੇ ਸੁਪਨੇ 'ਚ। ਆਂਦੇ ਨੇ ਤੂੰ ਜ਼ਿਆਦਾ ਵਿਰਾਗ ਕਰਨਾ, ਤੈਨੂੰ ਲੈ ਜਾਂਗੇ, ਛੇ ਸਾਲ ਤੂੰ ਹੋਰ ਕਰ ਲੈ, ਬੱਚਿਆਂ ਦੀ ਸ਼ਾਦੀਸ਼ੁਦਾ ਕਰ ਲੈ, ਉਹ ਤੋਂ ਬਾਅਦ ਤੈਨੂੰ ਲੈ ਚੱਲਾਂਗੇ ਨਾਲ।
ਰਾੜਾ ਸਾਹਿਬ,
ਰਾੜਾ ਸਾਹਿਬ ਵਾਲੇ ਵੱਡੇ ਮਹਾਰਾਜ ਜੀ। ਮੈਂ ਉਹ ਡਾਇਰੀ ਦੇ ਉੱਤੇ ਨਾ ਉਹ ਜੋ ਬਚਨ ਮਹਾਰਾਜ ਜੀ ਕੀਤੇ, ਮੈਂ ਸਵੇਰੇ ਉੱਠ ਕੇ ਡਾਇਰੀ ਦੇ ਉੱਤੇ ਲਿਖ ਦਿੱਤੇ।
ਜੀ।
ਉਹ ਲਿਖ ਦਿੱਤੇ ਤੇ ਕੋਈ ਗੱਲ ਨਹੀਂ ਜੀ। ਅਗਲਾ ਸਾਲ ਆਇਆ ਜੂਨ ਦਾ ਚੌਦਾਂ ਜੂਨ ਦਾ ਆਇਆ ਤੇ ਮੈਨੂੰ ਪੀਲੀਆ ਹੋ ਗਿਆ।
ਜੀ, ਜੀ।
ਕੋਈ ਗੱਲ ਨਹੀਂ, ਮੈਂ ਕਿਹਾ ਇਹ ਤਾਂ ਆਮ ਹੋਈ ਜਾਂਦਾ, ਚਲੋ ਜੀ ਪੀਲੀਆ ਦਾ ਇਲਾਜ ਕਰਾਇਆ, ਠੀਕ ਠਾਕ ਹੋ ਗਏ। ਪੰਦਰਾਂ ਆਇਆ, ਪੰਦਰਾਂ ਆਇਆ ਜੂਨ ਦਾ ਮਹੀਨਾ ਤੇ ਫਿਰ ਮੈਨੂੰ ਹੋਇਆ ਡੇਂਗੂ।
ਜੀ।
ਮੈਨੂੰ ਡੇਂਗੂ ਹੋਇਆ, ਚਲੋ ਜੀ ਇਲਾਜ ਕਰਾਇਆ। ਬੇਟਾ ਪੜ੍ਹਦਾ ਹੁੰਦਾ ਸੀ ਜਲੰਧਰ ਲਵਲੀ ਯੂਨੀਵਰਸਿਟੀ 'ਚ, ਉਹ ਆਇਆ ਤੇ ਉਹਨੂੰ ਵੀ ਡੇਂਗੂ ਹੋ ਗਿਆ, ਉਹਦਾ ਇਲਾਜ ਕਰਾਇਆ ਜੀ। ਤੀਸਰੇ ਨੰਬਰ ਤੇ ਬੇਟੀ ਬੈਂਕ 'ਚ ਡਿਊਟੀ ਕਰਦੀ ਹੁੰਦੀ ਸੀ, ਬੇਟੀ ਨੂੰ ਹੋ ਗਿਆ ਡੇਂਗੂ। ਘਰ 'ਚ ਗਰੀਬੀ ਸੀ। ਇਹਨੂੰ ਜਦੋਂ ਅਸੀਂ ਲੈ ਕੇ ਗਏ ਹਸਪੀਟਲ 'ਚ, ਤਿੰਨ ਦਿਨ ਅਸਾਂ ਰੱਖਿਆ।
ਜੀ ਜੀ।
ਤਿੰਨ ਦਿਨ ਰੱਖਣ ਤੋਂ ਬਾਅਦ 'ਚ ਡਾਕਟਰ ਜਵਾਬ ਦੇ ਦਿੱਤਾ। ਮਨ ਮੇਰਾ ਬੜਾ ਖਰਾਬ ਜਿਹਾ ਹੋਇਆ ਵੀ ਕਿੱਥੇ ਲੈ ਕੇ ਚੱਲੀਏ, ਵੀ ਤੂੰ ਪੈਸਾ ਵੀ ਨਹੀਂ ਤੇ ਡੇਂਗੂ ਵੀ ਤੇ ਬੜਾ ਔਖਾ ਹੋ ਚੱਲਾ।
ਜੀ ਜੀ।
ਫਿਰ ਮੈਂ ਬਾਬਾ ਜੀ ਹੋਰਾਂ ਨੂੰ ਫੋਨ ਕੀਤਾ। ਬਾਬਾ ਜੀ ਉਸ ਟਾਈਮ ਐਮ ਪੀ ਸਨ।
ਜੀ।
ਐਮ ਪੀ ਸਨ ਤੇ ਬਾਬਾ ਜੀ ਹੋਰਾਂ ਨੂੰ ਫੋਨ ਕੀਤਾ। ਸ਼ਾਮ ਦਾ ਟਾਈਮ ਸੀ, ਦਿਨ ਅੰਦਰ ਬਾਹਰ ਸੀ, ਡੁੱਬਣ ਵਾਲਾ ਸੀ। ਬਾਬਾ ਜੀ ਆਂਦੇ ਨਾ ਆਂਦੇ ਨੇ ਉਹਨੂੰ ਕੁਝ ਨਹੀਂ ਹੁੰਦਾ, ਆ ਲਿਆ ਕਾਗਜ਼ ਲਿਆ ਤੇ ਕਲਮ ਲਿਆ। ਉਹ ਪੈਨ ਨਹੀਂ ਸੀ ਆਂਦੇ ਹੁੰਦੇ, ਕਲਮ ਹੀ ਜ਼ਿਆਦਾ ਆਂਦੇ ਹੁੰਦੇ ਸੀ। ਕਲਮ ਲਿਆ ਤਾਂ ਫਟਾਫਟ ਲਿਖ, ਦਵਾਈ ਮੈਂ ਤੈਨੂੰ ਦੇਣਾ, ਲਿਖ ਲੈ।
ਜੀ।
ਬਾਬਾ ਜੀ ਹੋਰਾਂ ਨੇ ਬੋਲਿਆ ਫੋਨ ਤੇ ਦੱਸਿਆ ਜੋ ਬਚਨ ਕੀਤੇ, ਮੈਂ ਲਿਖ ਲਿਆ। ਲਿਖ ਕੇ ਮੈਂ ਦਵਾਈ ਲਿਆ ਕੇ ਤੇ ਬਾਬਾ ਜੀ ਆਂਦੇ ਨਾਲੇ ਬੇਟੀ ਨੂੰ ਕਹਦੇ ਜਿਹੜਾ ਬੈਂਕ 'ਚ ਸੈਲਰੀ ਲੈਂਦੀ ਹੈ ਨਾ, ਤੇ ਐਤਕਾ ਜਿਹੜੀ ਸੈਲਰੀ ਲਏਗੀ ਪਹਿਲਾਂ ਇੱਕ ਅਖੰਡ ਪਾਠ ਸਾਹਿਬ ਇੱਥੇ ਲੜੀ 'ਚ ਖੁਫੀਆ ਨਕਲ ਕਰਾ ਦੇ, ਸੁੱਖ ਲੈ ਤੇ ਅਸਾਂ ਪਰਸੋਂ ਆ ਜਾਣਾ।
ਜੀ। ਹਾਂਜੀ।
ਅਸੀਂ ਆਖਿਆ ਠੀਕ ਹੈ ਜੀ। ਬਾਬਾ ਜੀ ਆਂਦੇ ਕੱਲ ਤੁਹਾਨੂੰ ਛੁੱਟੀ ਵੀ ਮਿਲ ਜਾਣੀ ਹੈ। ਮੈਂ ਸੱਤ ਵਚਨ ਜੀ। ਅਸੀਂ ਚਲੋ ਦਵਾਈ ਲਿਆ ਕੇ ਦਿੱਤੀ ਜੀ। ਮੈਂ ਬੇਟੀ ਨੂੰ ਕਹਿ ਦਿੱਤਾ ਤੂੰ ਇਸ ਇਸ ਤਰ੍ਹਾਂ ਬਾਬਾ ਜੀ ਹੋਰਾਂ ਨੂੰ ਬਚਨ ਹੋਏ ਨੇ ਤੇ ਤੂੰ ਸੁੱਖ ਲੈ ਵੀ ਮੈਂ ਅਖੰਡ ਪਾਠ ਸਾਹਿਬ ਇੱਕ ਲੜੀ 'ਚ ਕਰਾਵਾਂਗੀ।
ਜੀ।
ਉਹਨੇ ਸੁੱਖ ਲਿਆ। ਸਾਨੂੰ ਅਗਲੇ ਦਿਨ ਸ਼ਾਮ ਨੂੰ ਛੁੱਟੀ ਮਿਲ ਗਈ। ਰਾਤ ਉਹਨਾਂ ਉਂਝ ਰੱਖਿਆ। ਤੀਸਰੇ ਦਿਨ ਅਸੀਂ ਉੱਥੋਂ ਇੱਕ ਦੋ ਵਜੇ ਦਾ ਟਾਈਮ ਅਸੀਂ ਉੱਥੋਂ ਆ ਗਏ। ਜਦੋਂ ਆਏ ਮੈਂ ਰਸਤੇ 'ਚ ਆਇਆ ਤੇ ਬਾਬਾ ਜੀ ਹੋਰਾਂ ਨੂੰ ਫੋਨ ਕੀਤਾ ਮੈਂ, ਬਾਬਾ ਜੀ ਆਪ ਜੀ ਕਿੱਥੇ ਹੋ? ਬਾਬਾ ਜੀ ਆਂਦੇ ਮੈਂ ਖੁਫੀਆ ਨਗਲ ਆ ਗਿਆ, ਆ ਜਾਓ ਤੁਸੀਂ। ਅਸੀਂ ਸਿੱਧੇ ਹਸਪੀਟਲ ਤੋਂ ਖੁਫੀਆ ਨਗਲੇ ਆ ਗਏ।
ਜੀ।
ਖੁਫੀਆ ਨਗਲ ਆ ਗਏ ਤੇ ਬਾਬਾ ਜੀ ਨਾ ਸਾਡੀ ਬੇਟੀਆਂ ਨੂੰ ਕਹਿੰਦੇ ਹੁੰਦੇ ਸੀ ਅਫਸਰ ਬੇਟੀਆਂ।
ਜੀ।
ਬਾਬਾ ਜੀ ਆਂਦੇ ਇਹਦਾ ਤਾਂ ਜੇ ਮੈਂ ਵਿਆਹ ਵੇਖਣਾ, ਇਹਨੂੰ ਅਸੀਂ ਮਰਨ ਦਿੰਦੇ ਹਾਂ, ਇਹਨੂੰ ਨਹੀਂ ਅਸੀਂ ਜਾਣ ਦਿੰਦੇ, ਤੈਨੂੰ ਕੁਝ ਨਹੀਂ ਹੁੰਦਾ।
ਜੀ ਜੀ।
ਇਹ ਬਚਨ ਬਲਾਸ ਹੋਏ ਤੇ ਉਸ ਟਾਈਮ ਫਿਰ ਜਿਹੜਾ ਸੀ ਇੱਥੋਂ ਤੱਕ ਤੇ ਇਹ ਪੰਦਰਾਂ ਤੱਕ ਸਾਡੀ ਗੱਲਬਾਤ ਹੋਈ।
ਜੀ ਜੀ।
ਸੋਲਾਂ ਦਾ ਜੂਨ ਦਾ ਮਹੀਨਾ ਆਇਆ ਤੇ ਅਸੀਂ ਇੱਕ ਗੱਡੀ ਵੇਖਣ ਬਾਪ ਬੇਟਾ ਦੋਏ ਗਏ ਰਤਨਪੁਰ ਹੀ।
ਤੇ ਉਹ ਭਾਈ ਜਾਣਨ ਵਾਲਾ ਸੀ, ਮੈਂ ਫਤਿਹ ਬੁਲਾਈ, ਕੁੱਤਾ ਤੁਰਿਆ ਫਿਰੇ ਤੇ ਮੈਂ ਭਾਈ ਸਾਹਿਬ ਕੁੱਤਾ ਨਾ ਪੈ ਜਾ। ਆਂਦਾ ਨਹੀਂ ਕੁੱਤਾ ਪੈਂਦਾ, ਕੁੱਤਾ ਬੜਾ ਸਿੱਧਾ ਹੈ। ਅਸੀਂ ਥੋੜ੍ਹਾ ਗਾਂਹ ਹੋਏ ਤਾਂ ਉਹਨੇ ਮੇਰੇ ਗੋਡੇ ਤੇ ਮਾਰਿਆ ਚੱਕ ਤੇ ਮੈਨੂੰ ਵੱਢ ਲਿਆ। ਅਸੀਂ ਫੇਰ ਆ ਗਏ।
ਜੀ।
ਹੁਣ ਜਦੋਂ ਆ ਗਏ, ਗੱਡੀ ਗੁੱਡੀ ਕੀ ਵੇਖਣੀ, ਟੀਕੇ ਟੂਕੇ ਲਵਾਏ। ਇਹ ਤਿੰਨ ਸਾਲ ਹੋ ਗਏ ਮੈਨੂੰ ਲਗਾਤਾਰ ਬਿਮਾਰ ਹੁੰਦਿਆਂ।
ਹਾਂਜੀ ਹਾਂਜੀ।
ਤੇ ਜਦੋਂ ਤੇਰਾਂ 'ਚ ਮੈਨੂੰ ਸੁਪਨਾ ਜਦੋਂ ਆਇਆ ਸੀ ਨਾ, ਤੇ ਮੈਂ ਉਦੋਂ ਇਹ ਹਿਸਾਬ ਲਾ ਲਓ ਵੀ ਡਰਦੇ ਨੇ ਥੋੜ੍ਹਾ ਜਿਹਾ ਜਪਜੀ ਸਾਹਿਬ ਵਧਾ ਦਿੱਤੇ, ਪਾਠ ਵਧਾ ਦਿੱਤੇ, ਵੀ ਪਤਾ ਸੀ ਮਹਾਂਪੁਰਖ ਦੱਸਦੇ ਵੀ ਜਾਣਾ ਸਿਮਰਨ ਨਾਲ ਹੀ ਤੇ ਸੇਵਾ ਹੀ ਜਾਣੀ, ਹੋਰ ਕੁਛ ਨਹੀਂ ਜਾਣਾ। ਮੈਂ ਦੋ ਜਪਜੀ ਸਾਹਿਬ ਤੋਂ ਫਿਰ ਚਾਰ ਕੀਤੇ, ਚਾਰ ਤੋਂ ਦਸ ਕੀਤੇ, ਇਸ ਤਰ੍ਹਾਂ ਜਪਜੀ ਸਾਹਿਬ ਮੈਂ ਵਧਦੇ ਗਏ।
ਜੀ ਜੀ।
ਫਿਰ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਜੀ ਹਰਜੀਤ ਸਿੰਘ ਦੇ ਨਾਲ ਮੈਂ ਗਿਆ ਕੰਡਿਆਲਾ ਘਾਟ।
ਬਹੁਤ ਚੰਗੀ ਗੱਲ ਹੈ ਬਾਣੀ ਪੜ੍ਹਨ।
ਹਾਂਜੀ।
ਜੇ ਆਪ ਜੀ ਨੇ ਸਿਮਰਨ ਨੂੰ ਵਧਾਇਆ, ਉਹਦੇ ਵਿੱਚ ਭਲਾ ਹੈ। ਬਾਣੀ ਪੜ੍ਹਨੀ ਜ਼ਿਆਦਾ ਵੱਧ ਬਾਣੀ ਪੜ੍ਹਨੀ ਸ਼ੁਰੂ ਕੀਤੀ। ਗੁਰੂ ਕਹਿੰਦਾ ਹੈ, ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਬੰਦਾ ਆਇਆ ਹੀ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ।
ਹਾਂਜੀ।
ਆਇਓ ਸੁਣਨ ਪੜ੍ਹਨ ਕੋ ਬਾਣੀ, ਨਾ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ।
ਹਾਂਜੀ।
ਤੇ ਜੇ ਵਿਸਾਰ ਕੇ ਤੇ ਜਿਹੜਾ ਹੈ ਜਨਮ ਮਨੁੱਖ ਜਿਹੜਾ ਹੈ ਵਿਅਰਥ ਗਵਾਉਣ ਵਾਲੀ ਗੱਲ ਹੈ। ਮਹਾਰਾਜ ਕਹਿੰਦੇ ਬਾਣੀ ਪੜ੍ਹਨ ਸੁਣਨ ਵਾਸਤੇ ਹੀ ਆਏ। ਆਪ ਜੀ ਨੇ ਨਿਤਨੇਮ ਵਧਾ ਦਿੱਤਾ।
ਹਾਂਜੀ।
ਤੇ ਫਿਰ ਹਰਜੀਤ ਸਿੰਘ ਭਾਜੀ ਦੇ ਨਾਲ ਗਿਆ ਕੁੜਿਆਲਾ।
ਇਸ ਤਰ੍ਹਾਂ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਰਵਰੀ ਦਾ ਮਹੀਨਾ, ਡੇਟ ਮੈਨੂੰ ਪੱਕਾ ਨਹੀਂ ਚੇਤਾ।
ਜੀ ਜੀ।
ਮੈਂ ਇਹਨਾਂ ਨਾਲ ਦੀਵਾਨਾਂ ਤੇ ਗਿਆ, ਗੱਡੀ ਲੈ ਕੇ ਗਿਆ, ਕੀਰਤੀ ਆ ਉਦੋਂ ਨਾਲ ਸਾਡੇ ਹੁੰਦਾ ਸੀ।
ਜੀ।
ਅਸੀਂ ਕੰਡਿਆਲਾ ਘਾਟ ਵੱਲ ਦੀਵਾਨਾਂ ਤੇ ਗਏ, ਚਾਰ ਪੰਜ ਦੀਵਾਨ ਸੀ ਚਾਰ ਪੰਜ ਜਗ੍ਹਾ ਤੇ। ਤੇ ਉਹ ਦੀਵਾਨਾਂ ਤੋਂ ਬਾਅਦ ਜੇ ਅਸੀਂ ਸਿੱਧੇ ਫਿਰ ਏਟਾ ਗਏ ਜੀ।
ਅੱਛਾ।
ਸਰਾਉਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਨਾਂ ਨਾ ਜੀ, ਸੋਰਾਂ।
ਸੋਰਾਂ। ਹਾਂਜੀ।
ਅਸੀਂ ਉੱਥੇ ਗਏ ਤਾਂ ਉੱਥੇ ਬਾਬਾ ਜੀ ਹੋਰੀ ਉੱਥੇ ਮਿਲੇ ਸਾਨੂੰ, ਇਕੱਲੇ ਹੀ ਸਨ ਬਾਬਾ ਜੀ ਹੋਰੀ, ਉੱਥੋਂ ਦੇ ਜਿਹੜੇ ਸੇਵਾਦਾਰ ਸਨ ਕੁਛ ਸਿੰਘ ਉਹ ਹੈ ਸਨ। ਅਸੀਂ ਸ਼ਾਮ ਦੇ ਟਾਈਮ ਪਹੁੰਚੇ, ਬਾਬਾ ਜੀ ਹੋਰਾਂ ਦੇ ਕਮਰੇ 'ਚ ਬੈਠੇ ਰਹੇ, ਪ੍ਰਸ਼ਾਦਾ ਪਾਣੀ ਛਕ ਕੇ ਰਾਤ ਦੇ ਵੱਜ ਗਏ ਗਿਆਰਾਂ ਤੇ ਬਾਬਾ ਜੀ ਆਂਦੇ ਨੇ ਭਾਈ ਸਾਰੇ ਹੁਣ ਆਰਾਮ ਕਰੋ, ਸਵੇਰੇ ਤੁਸੀਂ ਜਾਣਾ ਆਪੋ ਆਪਣੇ ਦਾ। ਅਸੀਂ ਵੀ ਵਾਪਸ ਆਉਣਾ ਸੀ ਬਿਲਾਸਪੁਰ। ਮੈਨੂੰ ਆਂਦੇ ਨੇ, ਮੈਨੂੰ ਬਾਬਾ ਜੀ ਕਦੀ ਨਾ ਨਾਂ ਨਹੀਂ ਸੀ ਲੈਂਦੇ, ਮੈਨੂੰ ਬਰਸੈਣੇ ਵਾਲਾ ਤੇ ਜਾਂ ਸੱਦੋ ਵਾਲੀ ਆਂਦੇ। ਸੱਦੋ ਵਾਲੀ ਪਾਕਿਸਤਾਨ ਦਾ ਪਿੰਡ ਸੀ ਸਾਡਾ।
ਜੀ ਜੀ।
ਇਸ ਕਰਕੇ ਤੇ ਬਰਸੈਣਾ ਪਿੰਡ ਕਰਕੇ ਮੈਨੂੰ ਬਰਸੈਣੇ ਵਾਲਾ ਕਰਕੇ ਜ਼ਿਆਦਾ ਆਵਾਜ਼ ਮਾਰਦੇ ਹੁੰਦੇ ਸੀ। ਮੈਨੂੰ ਆਂਦੇ ਬਰਸੈਣੇ ਵਾਲੇ ਤੁਸੀਂ ਵੀ ਆਰਾਮ ਕਰੋ। ਮੈਂ ਕਿ ਮਹਾਰਾਜ ਮੈਂ ਤੁਹਾਡੇ ਨਾਲ ਕੋਈ ਬਚਨ ਕਰਨਾ ਹੈ। ਹਰਜੀਤ ਭਾਜੀ ਦੇ ਦਿਲ 'ਚ ਇਹੀ ਵੀ ਕੁਲਵਿੰਦਰ ਸਿੰਘ ਉੱਠੇ ਤੇ ਮੈਂ ਗੱਲ ਕਰਾਂ, ਤੇ ਮੇਰਾ ਇਰਾਦਾ ਸੀ ਵੀ ਹਰਜੀਤ ਭਾਜੀ ਉੱਠਣ ਤੇ ਮੈਂ ਕੋਈ ਬਚਨ ਕਰਾਂ।
ਠੀਕ।
ਬਾਬਾ ਜੀ ਕਹਿਣ ਲੱਗੇ ਹਰਜੀਤ ਭਾਜੀ ਨੂੰ, ਆਂਦੇ ਨੇ ਭਾਈ ਤੂੰ ਹਰਜੀਤ ਸਵੇਰੇ ਕਰ ਲਈ ਤੇ ਤੂੰ ਆ ਜਾ ਅੱਗੇ, ਮੈਨੂੰ ਆਂਦੇ ਨੇ। ਮੈਂ ਗਾਂਹ ਚਲਾ ਗਿਆ। ਬਾਬਾ ਜੀ ਮੰਜੇ ਤੇ ਬੈਠੇ ਸੀ ਤੇ ਰਜਾਈ ਦੀ ਬੁੱਕਲ ਜੀ ਮਾਰ ਕੇ ਬੈਠੇ ਸੀ, ਆਮ ਉਹ ਬਹਿੰਦੇ ਹੁੰਦੇ ਸੀ।
ਜੀ।
ਮੰਜੇ ਦੇ ਕੋਲ ਚਲਾ ਗਿਆ, ਮੈਨੂੰ ਆਂਦੇ ਕੁੰਡੀ ਬੰਦ ਕਰ ਦੇ, ਕੁੰਡੀ ਬੰਦ ਕਰ ਦੇ, ਮੇਰਾ ਹੱਥ ਫੜ ਲਿਆ, ਮੈਨੂੰ ਆਂਦੇ ਦੱਸ। ਮੈਂ ਜਿਉਂ ਇਹ ਤੇਰਾਂ ਤੋਂ ਗੱਲ ਚੱਲੀ ਮੇਰੀ ਸੁਪਨੇ ਦੀ, ਇਹ ਮੈਂ ਦੱਸਦਾ ਹੀ ਆਇਆ। ਅੱਜ ਉਹ ਤੁਹਾਡੇ ਨਾਲ ਸਾਰੇ ਸਾਂਝੀ ਕੀਤੀ, ਸਾਰੀ ਮੈਂ ਦੱਸੀ।
ਜੀ ਜੀ।
ਮੈਂ ਮਹਾਰਾਜ ਇਸ ਇਸ ਤਰ੍ਹਾਂ ਮੈਨੂੰ ਅਠਾਰਾਂ ਚ ਸੁਨੇਹਾ ਮਿਲਿਆ ਵੀ ਛੱਬੀ ਤਰੀਕ ਨੂੰ ਤੈਨੂੰ ਲੈ ਜਾਣਾ ਨਾਲ।
ਜੀ।
ਤੇ ਇੱਕ ਪਾਸੇ ਚਾਅ ਵੀ ਹੈ ਤੇ ਜਾਣ ਦਾ ਵੀ ਜੀਅ ਨਹੀਂ ਕਰਦਾ।
ਜੀ।
ਹਾਂਜੀ। ਬਾਬਾ ਜੀ ਹੱਸਣ ਲੱਗ ਪਏ। ਬਾਬਾ ਜੀ ਆਂਦੇ ਨੇ ਕੋਈ ਗੱਲ ਨਹੀਂ, ਤੂੰ ਦੱਸਿਆ, ਉਹਨਾਂ ਕਥਾ ਵੀ ਮੈਨੂੰ ਸੁਣਾਈ। ਕਰੀਬ ਡੇਢ ਘੰਟਾ ਸਾਡਾ ਬਾਬਾ ਜੀ ਹੋਰਾਂ ਨਾਲ ਬਚਨ ਬਲਾਸ ਹੁੰਦੇ ਰਹੇ।
ਜੀ ਜੀ।
ਮੈਨੂੰ ਆਂਦੇ ਨੇ ਵੀ ਤੇਰੇ ਕਰਮਾਂ 'ਚ ਜੇ ਗੁਰੂ ਘਰ ਦੀ ਸੇਵਾ ਬੜੀ ਲਿਖੀ ਹੈ, ਤੂੰ ਸੇਵਾ ਕਰੇਗਾ, ਮੈਨੂੰ ਆਂਦੇ ਨੇ।
ਜੀ।
ਹੋਰ ਕਈ ਬਚਨ ਐਸੇ ਨੇ ਜਿਹੜੇ ਮੈਂ ਨਹੀਂ ਦੱਸ ਸਕਦਾ, ਬਚਨ ਉਹ ਕੀਤੇ ਤਾਂ ਉਹ ਮੇਰੇ ਨਾਲ ਵਾਪਰੇ, ਉਹ ਠੀਕ ਹੋਏ, ਸਮੇਂ ਸਮੇਂ ਨਾਲ ਸਾਰੇ ਪੂਰੇ ਹੋਏ।
ਜੀ ਜੀ।
ਬਾਬਾ ਜੀ ਮੈਨੂੰ ਕਹਿਣ ਲੱਗੇ, ਆਂਦੇ ਨੇ ਵੀ ਤੂੰ ਨਹੀਂ ਅਠਾਰਾਂ 'ਚ ਜਾਏਗਾ ਪਰ ਅਗਸਤ ਦੇ ਮਹੀਨੇ 'ਚ, ਪਰ ਤੁਹਾਡੇ ਘਰ ਦਾ ਮੈਂਬਰ ਇੱਕ ਜ਼ਰੂਰ ਜਾਏਗਾ।
ਜੀ, ਅੱਛਾ, ਬਦਲ ਦਿੱਤਾ।
ਬਦਲ ਦਿੱਤਾ, ਹਾਂਜੀ, ਬਾਬਾ ਜੀ ਕਹਿੰਦੇ ਨੇ।
ਤਾਂ ਹੀ ਤੇ ਪਾਵਨ ਗੁਰਬਾਣੀ ਦਾ ਪ੍ਰਮਾਣ ਹੈ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੌੜੀ ਰਾਗ ਵਿੱਚ ਪ੍ਰਮਾਣ ਕਰਦੇ ਨੇ, ਜਾ ਕਾ ਕਹਿਆ ਦਰਗਹਿ ਚੱਲੇ ਸੋ ਕਿਸ ਕੋ ਨਦਰ ਲੈ ਆਵੇ।
ਠੀਕ ਹੈ।
ਦਰਗਾਹੀ ਪਹੁੰਚਦੇ ਮਾਲਕ ਸਾਨੂੰ ਮਹਾਂਪੁਰਖ ਜੋ ਚਾਹਣ ਉਹ ਕਰ ਸਕਦੇ।
ਹਾਂਜੀ, ਹਾਂਜੀ। ਬਾਬਾ ਜੀ ਕਹਿਣ ਲੱਗੇ ਲੈ ਤੂੰ ਐਤਕਾਂ ਜੂਨ ਦਾ ਸਤਾਰਾਂ ਦੀ ਗੱਲ ਸੀ ਨਾ ਇਹ, ਮੈਂ ਫਰਵਰੀ ਦੀ ਗੱਲ ਕਰ ਰਿਹਾ ਜੀ।
ਜੀ ਜੀ।
ਬਾਬਾ ਜੀ ਕਹਿਣ ਲੱਗੇ ਐਤਕਾਂ ਜੂਨ ਦੇ ਵਿੱਚ ਨਾ ਤੂੰ ਅਖੰਡ ਪਾਠ ਸਾਹਿਬ ਕਰਾ ਦੇ।
ਜੀ।
ਮੈਂ ਕਿਹਾ ਸੱਤ ਬਚਨ ਜੀ। ਅਸੀਂ ਲੜੀ ਦੇ ਵਿੱਚ ਇੱਥੇ ਪਾਠ ਬੁੱਕ ਕਰਾਇਆ। ਇਹ ਨਹੀਂ ਮੈਨੂੰ ਪਤਾ ਜੂਨ ਚ ਆਇਆ ਸੀ, ਜੁਲਾਈ ਚ ਨੰਬਰ ਆਇਆ, ਜਦੋਂ ਵੀ ਆਇਆ ਸੀ ਮਤਲਬ ਮੈਂ ਠੀਕ ਰਿਹਾ, ਕੋਈ ਪਰੇਸ਼ਾਨੀ ਮਾੜਾ ਜਿਹਾ ਝਟਕਾ ਮੈਨੂੰ ਆਇਆ, ਮੈਂ ਠੀਕ ਰਿਹਾ।
ਜੀ,
ਜਦੋਂ ਆਇਆ ਅਠਾਰਾਂ ਜੀ, ਤੇ ਅਠਾਰਾਂ ਆਇਆ ਤੇ ਵੀਹ ਅਗਸਤ ਨੂੰ ਸਾਡੇ ਪਿਤਾ ਜੀ ਚੱਲ ਵਸੇ ਜੀ।
ਜੀ, ਹੂੰ ਹੂੰ।
ਪਿਤਾ ਜੀ ਚੱਲ ਵਸੇ ਤੇ ਫਿਰ ਭੋਗ ਤੋਂ ਬਾਅਦ 'ਚ ਅਸੀਂ ਘਰ ਇੱਥੇ ਬਲਾਸਪੁਰ ਬੈਠੇ ਤੇ ਮੈਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਦੱਸਿਆ, ਮੈਂ ਕਿ ਵੀ ਆਹ ਜਿਹੜਾ ਟਾਈਮ ਹੈ ਨਾ, ਇਸ ਟਾਈਮ ਤੇ ਮੈਂ ਚਲੇ ਜਾਣਾ ਸੀ ਜੇ ਬਾਬਾ ਜੀ ਹੋਰਾਂ ਦੀ ਸੰਗਤ ਮੈਂ ਨਾ ਕਰਦਾ ਤੇ।
ਜੀ। ਹਾਂਜੀ।
ਮੈਂ ਕਿਹਾ ਤੁਹਾਡੇ ਕਰਮਾਂ ਨੂੰ ਇਹ ਬਾਬਾ ਜੀ ਹੋਰਾਂ ਨੇ ਜਿਹੜਾ ਬਚਨ ਸੀ ਤੇ ਉਹਨਾਂ ਦਾ ਬਚਨ ਮੈਨੂੰ ਕੰਮ ਕਰ ਗਿਆ, ਮੇਰੀ ਜ਼ਿੰਦਗੀ ਤੁਹਾਡੇ ਕਰਕੇ ਬਚ ਗਈ, ਨਹੀਂ ਤੇ ਮੇਰਾ ਟਾਈਮ ਸੀ, ਪਿਤਾ ਜੀ ਚਲੇ ਗਏ ਨੇ। ਇਹ ਬੱਚੇ ਮੰਨਣ ਨਾ, ਮੈਂ ਕਿਹਾ ਜਾਓ ਮੇਰੀ ਡਾਇਰੀ ਲੈ ਕੇ ਆਓ। ਡਾਇਰੀਆਂ ਨੂੰ ਲਿਆਂਦੀਆਂ, ਤੇਰਾਂ ਤੋਂ ਲੈ ਕੇ ਸਤਾਰਾਂ ਤੱਕ ਹਰ ਡਾਇਰੀ ਦੇ ਵਿੱਚ ਮੇਰਾ ਇਹੋ ਲਿਖਿਆ ਸੀ, ਬਾਬਾ ਜੀ ਹੋਰਾਂ ਨੇ ਬਚਨ ਦਿੱਤੇ ਸੀ, ਮੇਰੇ ਤਿੰਨ ਸਾਲ ਸਰੀਰਕ ਯਾਤਰਾ ਰਹਿ ਗਈ ਜਾਂ ਦੋ ਸਾਲ ਰਹਿ ਗਈ ਜਾਂ ਚਾਰ ਸਾਲ, ਮੈਂ ਇਸ ਤਰ੍ਹਾਂ ਲਿਖੀ ਜਾਂਦਾ ਸੀ। ਨਿਆਣੇ ਬੜੇ ਰੋਏ, ਬੜੇ ਪਰੇਸ਼ਾਨ ਜਿਹੇ ਹੋਏ, ਆਂਦੇ ਨੇ ਡੈਡੀ ਜੀ ਤੁਸੀਂ ਇੰਨਾ ਚਿਰ ਦੀ ਗੱਲ ਸੀ, ਤੁਸੀਂ ਦੱਸੀ ਕਿਉਂ ਨਾ, ਕਿਉਂ ਲੁਕਾਈ? ਮੈਂ ਕਿਹਾ ਮੈਨੂੰ ਇੱਕ ਹੁਕਮ ਹੀ ਐਸਾ ਆਇਆ ਵੀ ਦੱਸਣੀ ਨਹੀਂ ਕਿਸੇ ਨੂੰ, ਤੇ ਮੈਂ ਦੱਸ ਨਹੀਂ ਸੀ ਸਕਦਾ। ਅੱਜ ਤੁਹਾਨੂੰ ਤਾਂ ਦੱਸੀ ਹੈ, ਬਾਬਾ ਜੀ ਆਂਦੇ ਬਾਅਦ ਚ ਦੱਸ ਲਈ ਕੋਈ ਗੱਲ ਨਹੀਂ, ਅੱਜ ਤਾਂ ਤੁਹਾਨੂੰ ਦੱਸੀ ਹੈ ਵੀ ਆਹ ਬਾਬਾ ਜੀ ਹੋਰਾਂ ਨੇ ਬਚਨ ਦਿੱਤਾ ਸੀ ਮੈਨੂੰ ਤੇ ਆਹ ਹੋਇਆ ਕੰਮ। ਇਸ ਤਰੀਕੇ ਨਾਲ ਜੀ ਉਹ ਮੇਰਾ ਬਿਮਾਰੀ ਤੋਂ ਵੀ ਜਿਹੜਾ ਸੀ ਬਾਅਦ ਚ ਫਿਰ ਖਹਿੜਾ ਛੱਡਿਆ ਜੀ। ਹਾਂਜੀ,
ਬਿਲਕੁਲ ਬਿਲਕੁਲ। ਅੱਛਾ ਭਾਈ ਸਾਹਿਬ ਜੀ, ਵੇਖੋ ਤੁਹਾਡੀ ਬੇਟੀ ਜਦੋਂ ਬਿਮਾਰ ਹੋਈ ਸੀ ਤੇ ਮਹਾਂਪੁਰਖਾਂ ਨੇ ਕਿਹਾ ਸੀ ਵੀ ਅਜੇ ਤੈਨੂੰ ਨਹੀਂ ਅਸੀਂ ਜਾਣ ਦੇਣਾ, ਤੇਰਾ ਵਿਆਹ ਵੀ ਅਸਾਂ ਕਰਨਾ।
ਹਾਂਜੀ, ਹਾਂਜੀ, ਵਿਆਹ ਕਰਨਾ, ਹਾਂਜੀ।
ਤੇ ਫਿਰ ਬੇਟੀ ਦੇ ਵਿਆਹ ਦੇ ਸਮੇਂ ਵੀ ਕੋਈ ਬਚਨ ਮਹਾਂਪੁਰਖਾਂ ਨੇ ਦਿੱਤੇ ਸੀ?
ਹਾਂਜੀ, ਉਸ ਤੋਂ ਪਹਿਲਾਂ ਬੇਟਾ ਛੋਟਾ ਸੀ।
ਅੱਛਾ, ਬੇਟੇ ਦਾ ਪਹਿਲਾਂ ਵਿਆਹ ਹੋਇਆ?
ਬੇਟੇ ਦਾ ਪਹਿਲਾਂ ਹੋ ਗਿਆ ਜੀ। ਬੇਟੇ ਦਾ ਇਸ ਤਰ੍ਹਾਂ ਹੀ ਜੀ, ਮਨਿਆਰ ਖੇੜੇ ਤੋਂ ਬਾਬਾ ਜੀ ਹੋਰੀ ਹੁੰਦੇ ਸੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਸਾਡੀ ਜਿਹੜੀ ਨੂੰਹ ਲੱਗਦੀ ਬਾਬਾ ਜੀ ਦੀ ਪੋਤਰੀ ਸੀ ਰਿਸ਼ਤੇ 'ਚੋਂ, ਉਹ ਦੇਹਰਾਦੂਨ ਚਲੇ ਗਏ ਸੀ।
ਹਾਂਜੀ ਹਾਂਜੀ।
ਤੇ ਅਸੀਂ ਜਦੋਂ ਮੈਂ ਤੇ ਮੇਰੀ ਸਿੰਘਣੀ ਆਏ ਬਾਬਾ ਜੀ ਹੋਰਾਂ ਕੋਲ, ਕੋਈ ਵੀ ਕੰਮ ਹੁੰਦਾ ਸੀ ਨਾ ਪੁੱਛਦੇ ਸਾਂ ਆ ਕੇ ਵੀ ਬਾਬਾ ਜੀ ਆਹ ਕੰਮ ਇਸ ਤਰ੍ਹਾਂ ਕਰੀਏ ਕਿ ਨਾ ਕਰੀਏ। ਅਜੇ ਆ ਕੇ ਬੈਠੇ ਹੀ ਹਾਂ ਤੇ ਬਾਬਾ ਜੀ ਹੱਸਣ ਲੱਗ ਪਏ, ਆਂਦੇ ਨੇ ਬੇਟੇ ਦਾ ਰਿਸ਼ਤਾ ਆਇਆ ਮੈਂ ਜੀ ਹਾਂਜੀ।
ਜੀ।
ਆਂਦੇ ਨੇ ਉਹ ਕਰ ਲਓ ਤੁਸੀਂ, ਉਹ ਸਾਡੀ ਪੋਤਰੀ ਹੈ ਜੀ, ਬੜੇ ਚੰਗੇ ਨੇ, ਬਹੁਤ ਵਧੀਆ ਨੇ, ਤੁਸੀਂ ਕਰ ਲਓ। ਉਹ ਚਲੋ ਜੀ ਗੱਲਬਾਤ ਹੋਈ, ਵਾਹਵਾ ਦੇਰ ਬੈਠੇ ਬੂਠੇ ਰਹੇ, ਬਚਨ ਬਲਾਸ ਹੋਏ, ਅਸੀਂ ਆਖਿਆ ਸੱਤ ਬਚਨ ਜੀ, ਵਿਆਹ ਕਰ ਲਓ, ਰਿਸ਼ਤਾ ਕਰ ਲਿਆ।
ਹਾਂਜੀ।
ਰਿਸ਼ਤੇ ਤੋਂ ਬਾਅਦ ਜਲਦੀ ਉਹ ਕਹਿਣ ਲੱਗੇ ਵੀ ਵਿਆਹ ਵੀ ਕਰ ਲਓ।
ਜੀ।
ਅਸੀਂ ਫਿਰ ਬਾਬਾ ਜੀ ਕੋਲ ਆਏ, ਆਖਿਆ ਬਾਬਾ ਜੀ ਇਸ ਤੋਂ ਪਹਿਲਾਂ ਇੱਕ ਵਾਰ ਨਾ ਬੇਟੀ ਦਾ ਰਿਸ਼ਤਾ ਛੁੱਟ ਗਿਆ ਸੀ ਤੇ ਬੇਟੀ ਵੱਡੀ ਹੈ, ਜੇ ਬੇਟੇ ਦਾ ਰਿਸ਼ਤਾ ਕਰ ਲਿਆ ਤਾਂ ਦੁਨੀਆ ਗੱਲਾਂ ਬੜੀਆਂ ਕਰਦੀ ਹੈ।
ਜੀ ਜੀ।
ਬਾਬਾ ਜੀ ਕਾਫੀ ਦੇਰ ਸੋਚਦੇ ਸਮਝਦੇ ਰਹੇ, ਵਿਚਾਰਾਂ ਦੱਸਦੇ ਰਹੇ, ਆਪਣੇ ਬਚਨ ਬਲਾ ਦੱਸਦੇ ਰਹੇ। ਫਿਰ ਆਂਦੇ ਨੇ ਇਸ ਤਰ੍ਹਾਂ ਕਰੋ, ਤੁਸੀਂ ਬੇਟੇ ਦਾ ਰਿਸ਼ਤਾ ਕਰ ਲਓ, ਕੋਈ ਗੱਲ ਨਹੀਂ।
ਹਾਂਜੀ।
ਬੇਟੇ ਦਾ ਰਿਸ਼- ਵਿਆਹ ਕਰ ਲਓ ਤੇ ਬੇਟੀ ਦਾ ਰਿਸ਼ਤਾ ਹੋ ਸਕਦਾ ਇਹ ਤੁਹਾਡੇ ਦੇਹਰਾਦੂਨ ਵਾਲੇ ਕੁੜਮ ਜਿਹੜੇ ਤੁਹਾਡੇ ਬਣੇ ਨੇ ਇਹੀ ਕਰਾ ਦੇਣ।
ਜੀ ਜੀ।
ਅਸੀਂ ਉਹਨਾਂ ਦਾ ਬਚਨ ਮੰਨ ਕੇ ਰਿਸ਼ਤਾ ਜਿਹੜਾ ਸੀ, ਵਿਆਹ ਜਿਹੜਾ ਸੀ ਬੇਟੇ ਦਾ ਮਾਰਚ ਦੇ ਵਿੱਚ ਅਸੀਂ ਕਰ ਲਿਆ, ਤਿੰਨ ਮਾਰਚ ਦਾ ਸੀ ਵਿਆਹ।
ਜੀ।
ਤਿੰਨ ਮਾਰਚ ਦਾ ਵਿਆਹ ਕਰ ਲਿਆ ਤੇ ਅਠਾਰਾਂ ਦੇ ਵਿੱਚ।
ਜੀ।
ਉਸ ਤੋਂ ਬਾਅਦ ਜੂਨ ਆ ਗਿਆ ਜੀ ਪਹਿਲੀ ਜੂਨ ਆ ਗਈ ਤੇ ਦੇਹਰਾਦੂਨ ਵਾਲੇ ਮੁੰਡੇ ਦੀ ਦੱਸ ਪਾਈ ਤੇ ਅਸੀਂ ਬਾਬਾ ਜੀ ਕੋਲ ਸਵੇਰੇ ਸਵੇਰੇ ਪਹਿਲੀ ਵਾਲਾ ਦਿਨ ਸੀ ਅਸੀਂ ਆਏ, ਅਸੀਂ ਸਾਰਾ ਪਰਿਵਾਰ ਹੀ।
ਜੀ ਜੀ।
ਅਸੀਂ ਜਦੋਂ ਪਰਿਵਾਰ ਆਏ ਤੇ ਮੈਂ ਬਾਬਾ ਜੀ ਹੋਰਾਂ ਨੂੰ ਬੇਨਤੀ ਕੀਤੀ, ਸੰਗਤ ਬੈਠੀ, ਬਾਬਾ ਜੀ ਆਂਦੇ ਕਿਤੇ ਜਾਣਾ ਹੈ? ਮੈਂ ਕਿਹਾ ਹਾਂਜੀ। ਆਂਦੇ ਦੱਸੋ ਫਿਰ, ਮੈਂ ਇਕੱਲਿਆਂ ਨਾਲ ਤੁਹਾਡੇ ਨਾਲ ਬਚਨ ਕਰਨਾ। ਬਾਬਾ ਜੀ ਆਪਣੇ ਕਮਰੇ 'ਚ ਪਿੱਛੇ ਲੈ ਗਏ।
ਹਾਂਜੀ।
ਮੈਨੂੰ ਆਂਦੇ ਦੱਸੋ, ਮੈਂ ਫੋਟੋ ਦਿਖਾਈ, ਮੈਂ ਮਹਾਰਾਜ ਇਸ ਇਸ ਤਰ੍ਹਾਂ ਨਾ ਦੇਹਰਾਦੂਨ ਵਾਲਿਆਂ ਭੈਣ ਜੀ ਹੋਰਾਂ ਨੇ ਦੱਸ ਪਾਈ ਏ ਤੇ ਆਹ ਬੇਟਾ ਤੇ ਰਿਸ਼ਤੇ ਦਾ। ਬਾਬਾ ਜੀ ਆਖਣ ਲੱਗੇ ਮੁੰਡਾ ਠੀਕ ਹੈ, ਆਪਣਾ ਨੌਕਰੀ ਪੇਸ਼ੇ ਦਾ ਦੇਖ ਲਿਓ, ਪਰ ਦੋ ਗੱਲਾਂ ਦਾ ਧਿਆਨ ਰੱਖਿਓ ਜੇ। ਮੈਂ ਜੀ ਹਾਂਜੀ। ਆਂਦੇ ਨੇ ਜੇ ਪਸੰਦ ਆਏ ਤੇ ਉਹਨਾਂ ਨੂੰ ਕਿਹੋ ਵੀ ਮਹੀਨੇ ਦੇ ਵਿੱਚ ਵਿੱਚ ਵਿਆਹ ਦੇਣਾ, ਜੇ ਮਹੀਨੇ ਦੇ ਵਿੱਚ ਵਿੱਚ ਉਹ ਵਿਆਹ ਲੈਣ ਤੇ ਪਿਆਰ ਦਿਓ, ਨਹੀਂ ਤੇ ਨਾ ਪਿਆਰ ਦਿਓ।
ਜੀ ਜੀ।
ਅਸੀਂ ਆਖਿਆ ਠੀਕ ਹੈ ਜੀ। ਹੁਣ ਅਸੀਂ ਦੋ ਤਰੀਕ ਨੂੰ ਜਦੋਂ ਮੁੰਡਾ ਦੇਖਿਆ ਉਹ ਵਿਆਹ ਦੇ ਲਈ ਲਈ ਨਹੀਂ ਸੀ ਮੰਨਦੇ।
ਜੀ, ਜੀ।
ਮੁੰਡਾ ਪਸੰਦ ਸੀ ਉਹਨਾਂ ਨੂੰ, ਕੁੜੀ ਪਸੰਦ ਸੀ।
ਜੀ।
ਫਿਰ ਬਾਬਾ ਜੀ ਹੋਰਾਂ ਨੇ ਵਚਨ ਕੀਤਾ। ਬਾਬਾ ਜੀ ਆਂਦੇ ਨਹੀਂ, ਤੁਹਾਨੂੰ ਇੱਕੋ ਹੀ ਗੱਲ ਦੱਸੀ, ਜੇ ਉਹ ਵਿਆਹ ਲਈ ਮੰਨਦੇ ਨੇ ਤੇ ਪਿਆਰ ਦਿਓ, ਨਹੀਂ ਤੇ ਕੋਈ ਜ਼ਰੂਰਤ ਨਹੀਂ ਪਿਆਰ ਦੇਣ ਦੀ। ਅਸੀਂ ਜੀ ਤਿੰਨ ਤਰੀਕ ਨੂੰ ਉੱਥੋਂ ਵਾਪਸ ਆ ਗਏ। ਇਹਨਾਂ ਫਿਰ ਛੇ ਤਰੀਕ ਨੂੰ ਉੱਥੇ ਪਿਆਰ ਵੀ ਦਿੱਤਾ ਸਾਡੇ ਰਿਸ਼ਤੇਦਾਰਾਂ ਨੇ, ਜਿਹੜੇ ਕੁੜਮ ਬਣੇ ਸੀ ਬਾਬਾ ਜੀ ਦੇ ਜਿਹੜੇ ਰਿਸ਼ਤੇਦਾਰ ਸੀ, ਉਹਨਾਂ ਨੇ ਪਿਆਰ ਵੀ ਮੁੰਡੇ ਨੂੰ ਆਪ ਹੀ ਦਿੱਤਾ ਤੇ ਇਹਨਾਂ ਨੇ ਚੌਵੀ ਜੂਨ ਦਾ ਫਿਰ ਵਿਆਹ ਵੀ ਮਿੱਥ ਕੇ ਸਾਨੂੰ ਫਿਰ ਬਾਅਦ ਚ ਦੱਸਿਆ ਸੀ ਜੀ।
ਜੀ ਜੀ।
ਉਹ ਵੀ ਬਾਬਾ ਜੀ ਹੋਰਾਂ ਦੇ ਬਚਨਾਂ ਦੇ ਨਾਲ ਹੀ ਵਿਆਹ ਦਾ ਜਿਹੜਾ ਸਾਰਾ ਸਿਲਸਿਲਾ ਹੋਇਆ। ਜਦੋਂ ਫਿਰ ਅਸੀਂ ਵਿਆਹ ਤੇ ਜਾਣਾ ਸੀ ਦੋ ਤਿੰਨ ਦਿਨ ਪਹਿਲਾਂ ਅਸੀਂ ਆ ਗਏ ਖੁਫੀਆ ਨਗਰ, ਪਹਿਲਾਂ ਵੀ ਆਏ ਸੀ ਦੋ ਤਿੰਨ ਵਾਰੀ। ਫਿਰ ਬਾਬਾ ਜੀ ਘਰ ਸੱਦਿਆ ਸੀ, ਘਰ ਗਏ ਤੇ ਘਰ ਗਏ ਤੇ ਬਾਬਾ ਜੀ ਹੋਰੀ ਬੇਟੀ ਨੂੰ ਪਿਆਰ ਆਪ ਦੇ ਕੇ ਆਪਣੀ ਹੱਥੀ ਤੇ ਫਿਰ ਆਏ।
ਜੀ
ਆਖਣ ਲੱਗੇ ਉੱਥੇ ਤਾਂ ਨਹੀਂ ਅਸੀਂ ਪਹੁੰਚ ਸਕਦੇ, ਪਰ ਅਸੀਂ ਇੱਥੇ ਪਿਆਰ ਬੇਟੀ ਨੂੰ ਦੇ ਦਿੰਦੇ ਹਾਂ। ਬੇਟੀ ਨੂੰ ਵੀ ਪਿਆਰ ਆਪਣੀ ਹੱਥੀ ਦੇ ਕੇ ਗਏ।
ਹਾਂਜੀ।
ਫਿਰ ਸਾਡੇ ਜਦੋਂ ਬੇਟੇ ਦਾ ਪਹਿਲਾ ਵਿਆਹ ਹੋਇਆ ਸੀ, ਜੇ ਵਿਆਹ ਕਰਕੇ ਇੱਥੇ ਆਏ ਜੀ, ਤੇ ਸਾਡੀ ਜਿਹੜੀ ਕੁੜਮਣੀ ਸੀ ਉਹ ਵੀ ਨਾਲ ਆਈ ਸੀ ਭੈਣ ਜੀ, ਕੁੜਮ ਵਿਚਾਰੇ ਖਤਮ ਹੋ ਗਏ ਸੀ ਤੇ ਬਾਬਾ ਜੀ ਹੋਰੀ ਆ ਬਾਹਰ ਬੈਠੇ ਜਿੱਥੇ ਆਪਣਾ ਛੱਪਰ ਜਿਹਾ ਬਣਿਆ ਨਾ, ਇੱਥੇ ਬੈਠੇ ਸੀ।
ਹਾਂਜੀ, ਜੀ। ਜੀ।
ਇੱਥੇ ਬਾਬਾ ਜੀ ਬੈਠੇ, ਬਚਨ ਬਲਾਸ ਹੋਏ। ਫਿਰ ਬਾਬਾ ਜੀ ਅੰਦਰ ਗਏ, ਅੰਦਰ ਗਏ ਸਾਡੀ ਨੂੰਹ ਵਾਸਤੇ ਵੀ, ਬੇਟੇ ਵਾਸਤੇ ਵੀ ਤੇ ਆਪਣੀ ਉਹਨਾਂ ਦੀ ਜਿਹੜੀ ਨੂੰਹ ਸੀ ਸਾਡੀ ਯਾਨੀ ਕਿ ਕੁੜਮਣੀ, ਉਹਨਾਂ ਵਾਸਤੇ ਫਿਰ ਪਿਆਰ ਵੀ ਤੇ ਕੱਪੜਾ ਟਾਕੀ ਲੈ ਕੇ ਆਏ। ਸਾਨੂੰ ਇਸ ਤਰ੍ਹਾਂ ਤੋਰਿਆ ਜਿਵੇਂ ਸਹੁਰੇ ਪਰਿਵਾਰ ਨੂੰ ਤੋਰੀਦਾ।
ਜੀ ਜੀ
ਬਾਬਾ ਜੀ ਹੱਸਦੇ ਹਨ, ਮੈਨੂੰ ਆਂਦੇ ਸੀ, ਆਂਦੇ ਸੀ ਤੇਰੇ ਨਾਲ ਤਾਂ ਪਹਿਲਾਂ ਹੀ ਸਾਡਾ ਰਿਸ਼ਤਾ ਬੜਾ ਗਾੜਾ ਸੀ, ਪਰ ਹੁਣ ਕੁੜਮਾਚਾਰੀ ਹੋ ਗਈ ਏ। ਮੈਂ ਮਹਾਰਾਜ ਮੈਂ ਜਿਸ ਤਰ੍ਹਾਂ ਦਾ ਪਹਿਲਾਂ ਤੁਹਾਡਾ ਸੇਵਕ ਉਸ ਤਰ੍ਹਾਂ ਦੀ ਰਹਾ, ਮੈਂ ਕੁੜਮਾਚਾਰੀ ਨਹੀਂ ਰੱਖਦਾ। ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਜੇ ਮੇਰਾ ਵਿਆਹ ਉਹਨਾਂ ਕੀਤਾ ਤੇ ਮੇਰੇ ਬੱਚਿਆਂ ਦੇ ਵਿਆਹ ਵੀ ਉਹਨਾਂ ਹੀ ਕੀਤੇ ਨੇ। ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਭਾਗ ਲੱਗੇ ਪਏ ਨੇ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ।
ਅੱਛਾ ਭਾਈ ਸਾਹਿਬ ਜੀ, ਹੋਰ ਕੁਝ ਕਹਿਣਾ ਚਾਹੋਗੇ ਮਹਾਂਪੁਰਖਾਂ
ਮਹਾਂਪੁਰਖਾਂ ਦਾ ਤੇ ਮੈਂ ਸਾਰੀ ਉਮਰ ਵੀ ਕਵਾਂ ਨਾ ਜੀ ਤੇ ਦੇਣ ਮੈਂ ਨਹੀਂ ਦੇ ਸਕਦਾ ਜੀ। ਜੋ ਕੁਛ ਉਹ ਮੈਨੂੰ ਜ਼ਿੰਦਗੀ ਵੀ ਦੇ ਗਏ ਨੇ ਤੇ ਬੱਚਿਆਂ ਨੇ, ਅੱਜ ਬੱਚੇ ਨੇ ਮਹਾਰਾਜ ਦੀ ਕਿਰਪਾ ਦੇ ਨਾਲ, ਬਾਬਾ ਜੀ ਹੋਰਾਂ ਦੀ ਕਿਰਪਾ ਹੈ, ਦੋਵੇਂ ਬੱਚੇ ਮੇਰੇ ਬੈਂਕਾਂ ਦੇ ਵਿੱਚ ਲੱਗੇ ਸੀ ਸਾਢੇ ਉੱਨੀ ਉੱਨੀ ਸਾਲ ਦੀ ਉਮਰ 'ਚ। ਸ਼ਾਇਦ ਹੋ ਸਕਦਾ ਤੁਸੀਂ ਵੀ ਗਏ ਹੋ, ਜਦੋਂ ਮੈਂ ਪੰਦਰਾਂ 'ਚ ਘਰ ਬਣਾਇਆ ਬਾਬਾ ਜੀ ਗਏ ਸੀ, ਭਾਜੀ ਸਤਨਾਮ ਸਿੰਘ ਵੀ ਗਏ ਸੀ, ਹੋਰ ਸਿੰਘ ਵੀ ਨਾਲ ਸਨ।
ਹਾਂਜੀ ਹਾਂਜੀ।
ਬਾਬਾ ਜੀ ਆਂਦੇ ਸੀ ਲੋਕੀ ਦਸ ਦਸ ਲੱਖ ਪੰਦਰਾਂ ਪੰਦਰਾਂ ਲੱਖ ਲੈ ਕੇ ਰਿਸ਼ਵਤਾਂ ਤੁਰੇ ਫਿਰਦੇ ਨੇ, ਤਾਂ ਦੋਵੇਂ ਭੈਣ ਭਰਾ ਨੌਕਰੀਆਂ ਲੱਗੇ ਨੇ ਤੇ ਸਤਿਗੁਰੂ ਨਾਨਕ ਦੀ ਕਿਰਪਾ, ਇੱਕ ਪੈਸਾ ਇਹਨਾਂ ਨੂੰ ਮਤਲਬ ਰਿਸ਼ਵਤ ਨਹੀਂ ਦਿੱਤੀ, ਨੌਕਰੀਆਂ ਲੱਗੇ।
ਬਿਲਕੁਲ।
ਇਸ ਕਰਕੇ ਮੈਂ ਤੇ ਬਾਬਾ ਜੀ ਦਾ ਰੋਮ ਰੋਮ ਕਰਕੇ ਉਹਨਾਂ ਦਾ ਕਰਨਾ ਵਾ ਜੀ ਪਿਆਰ।
ਜੀ ਜੀ।
ਮੈਂ ਘਰ ਵੀ ਕਰਨਾ। ਮੈਂ ਥੋੜ੍ਹੇ ਚਿਰ ਦੀ ਗੱਲ ਹੈ ਜੀ, ਮੈਂ ਕਈਆਂ ਨੂੰ ਵੈਸੇ ਵੀ ਦੱਸ ਚੁੱਕਾ, ਮੈਂ ਨਾ ਜਿੰਨਾ ਚਿਰ ਮੈਂ ਧਾਰਨਾ ਨਹੀਂ ਨਾ ਦੋ ਚਾਰ ਪੜ੍ਹਦਾ ਮਹਾਂਪੁਰਖਾਂ ਦੀਆਂ, ਤੇ ਮੈਨੂੰ ਸਰੀਰ 'ਚ ਇਸ ਤਰ੍ਹਾਂ ਹੁੰਦਾ ਜਿਵੇਂ ਬੜਾ ਵੱਡਾ ਰੋਗ। ਮੈਂ ਧਾਰਨਾ ਪੜ੍ਹ ਲਵਾਂ ਨਾ, ਭਾਵੇਂ ਮੂੰਹ 'ਚ ਪੜ੍ਹ ਲਵਾਂ ਭਾਵੇਂ ਉੱਚੀ ਬੋਲ ਕੇ ਪੜ੍ਹ ਲਾਂ, ਤੇ ਮੇਰਾ ਸਰੀਰ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਹੌਲਾ ਫੁੱਲ ਹੋ ਜਾਂਦਾ।
ਜੀ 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 ਜੀ
ਜਾਂ ਮੋਬਾਈਲ 'ਚ ਸੁਣ ਲਾਂ ਧਾਰਨਾ ਤੇ ਜਾਂ ਮੈਂ ਪੜ੍ਹ ਲਵਾਂ।
ਜੀ ਠੀਕ ਹੈ
ਅਗਲੇ ਦਿਨ ਹੀ ਪ੍ਰਭਾਤ ਫੇਰੀਆਂ ਆਉਣੀਆਂ ਨੇ, ਸਾਨੂੰ ਉਹ ਗੁਰਦੁਆਰਾ ਸਾਹਿਬ ਦੀ ਫਿਰ ਸੇਵਾ ਮਿਲੀ ਤੇ ਉਹਦੇ 'ਚ ਧਾਰਨਾ ਜਦੋਂ ਪੜ੍ਹਨੀਆਂ ਹੁੰਦੀਆਂ, ਸੰਗਤ ਸਾਰੀ ਆਂਦੀ ਹੈ, ਭਾਈ ਸਾਹਿਬ ਤੁਸੀਂ ਧਾਰਨਾ ਹੀ ਪੜ੍ਹੋ, ਬਾਕੀ ਸ਼ਬਦ ਪੜ੍ਹਦੇ ਨੇ, ਮੈਂ ਧਾਰਨਾ ਹੀ ਪੜ੍ਹਨਾ ਜੀ, ਇਸ ਤਰ੍ਹਾਂ ਕਰਕੇ ਜੀ।
ਜੀ ਜੀ ਹਾਂਜੀ ਹਾਂਜੀ ਠੀਕ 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 ਹੈ ਭਾਈ ਸਾਹਿਬ
ਉਦੋਂ ਫਿਰ ਮੈਨੂੰ ਵੀਰ ਜੀ ਦੱਸਿਆ ਜਦੋਂ ਸਤਾਰਾਂ ਦੇ ਵਿੱਚ ਬਾਬਾ ਜੀ ਨੇ ਆਂਦੇ ਤੂੰ ਗੁਰੂ ਘਰ ਦੀ ਸੇਵਾ ਕਰੇਗਾ। ਮੈਂ ਵੀਰ ਜੀ ਇਹ ਸੋਚਿਆ ਵੀ ਮੈਂ ਡਰਾਈਵਰ ਬੰਦਾ, ਮੈਂ ਸੇਵਾ ਕਿੱਥੇ ਕਰਨੀ ਹੈ।
ਜੀ ਜੀ ਹਾਂਜੀ ਹਾਂਜੀ
ਫਿਰ ਮੈਨੂੰ ਨਾ ਵੀਹ ਦੇ ਵਿੱਚ ਇਹਦੀ ਹੋ ਗਈ ਟੀ ਵੀ ਦੀ ਸ਼ਿਕਾਇਤ, ਟੀ ਵੀ ਦੀ ਸ਼ਿਕਾਇਤ ਹੋਣ ਕੇ ਗੱਡੀਆਂ ਮੈਂ ਵੇਚ ਦਿੱਤੀਆਂ, ਬੇਟਾ ਵੀ ਬਾਹਰ ਚਲਾ ਗਿਆ, ਬੇਟੀ ਦਾ ਵਿਆਹ ਕਰ ਦਿੱਤਾ, ਮੈਂ ਇਕੱਲਾ ਹੀ ਸੀ ਘਰ।
ਜੀ ਜੀ ਜੀ
ਉਹ ਸਾਡੇ ਉੱਥੇ ਕਲੋਨੀ ਦੇ ਵਿੱਚ ਫਿਰ ਜੀ ਗੁਰੂ ਨਾਨਕ ਕਲੋਨੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣ ਗਿਆ, ਉੱਥੋਂ ਦੀ ਸੰਗਤ ਨੇ ਸੇਵਾ ਦੇ ਦਿੱਤੀ।
ਹਾਂਜੀ ਜੀ ਜੀ
ਹੁਣ ਇੰਨਾ ਮਨ ਲੱਗਾ ਰਹਿੰਦਾ ਸੇਵਾ 'ਚ, ਦਿਨ ਰਾਤ ਹੀ ਰਹਿੰਦੇ, ਸਾਨੂੰ ਕੋਈ ਰਿਸ਼ਤੇਦਾਰ ਭੈਣ ਭਰਾ ਚੇਤੇ ਨਹੀਂ ਆਉਂਦਾ ਜੀ। ਉਹ ਸੇਵਾ ਦੇ ਇਹ ਮਹਾਂਪੁਰਖਾਂ ਦਾ ਬਚਨ, ਮੈਂ ਕਈ ਵਾਰੀ ਕਹਿੰਦਾ ਵੀ ਇਹ ਜਿਹੜੀ ਸੇਵਾ ਮੇਰੇ ਨੂੰ ਜਿਹੜੀ ਹੈ ਨਾ, ਇਹ ਮਹਾਂਪੁਰਖਾਂ ਦਾ ਬਚਨ ਸੀ ਤਾਂ ਹੋ ਰਹੀ ਹੈ, ਨਹੀਂ ਤਾਂ ਨਹੀਂ ਜੀ।
ਬਿਲਕੁਲ, ਇਹ ਸੇਵਾ ਮਹਾਂਪੁਰਖਾਂ ਦਾ ਬਚਨ ਸੀ ਜੀ ਜੀ ਬਿਲਕੁਲ ਬਿਲਕੁਲ
ਤੇ ਇਹ ਉਹਨਾਂ ਦੀ ਕਿਰਪਾ ਜੀ, ਇਹ ਸੱਚੇ ਪਾਤਸ਼ਾਹ ਦੀ ਮਹਾਂਪੁਰਖਾਂ ਦੀ।
ਠੀਕ ਹੈ ਭਾਈ ਸਾਹਿਬ ਜੀ, ਆਪਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਆਪਾਂ ਬੈਠ ਕਰਕੇ ਸੱਚਖੰਡ ਵਾਸੀ ਪਰਮ ਪੂਜਨੀਕ ਖੂਬੀਆ ਨੰਗਲ ਵਾਲੇ ਮਹਾਂਪੁਰਖਾਂ ਦੀਆਂ ਯਾਦਾਂ ਨੂੰ ਬੈਠ ਕੇ ਤਾਜ਼ਾ ਕੀਤਾ ਹੈ।
ਧੰਨਵਾਦ ਸਤਿਗੁਰ। ਹਾਂਜੀ,
ਬਾਕੀ ਫੇਰ ਆਪਾਂ ਆਪ ਜੀ ਕਿਰਪਾ ਕਰੋ ਮੇਰੇ ਨਾਲ ਬੈਠਣ ਦਾ ਜਿਹੜਾ ਉਹ ਫਿਰ ਸਮਾਂ ਦਿਓ, ਤੇ ਇਸ ਤੋਂ ਅੱਗੇ ਫੇਰ ਆਪਾਂ ਜਿਹੜਾ ਸੰਗਤਾਂ ਦੇ ਸਾਹਮਣੇ ਕੁਝ ਵਿਚਾਰ ਰੱਖਾਂਗੇ ਬੈਠ ਕੇ ਆਪ ਜੀ ਦੇ ਨਾਲ।
ਕੋਈ ਨਹੀਂ ਜੀ, ਮਹਾਂਪੁਰਖ ਕਿਰਪਾ ਕਰਨਗੇ, ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋ। ਠੀਕ ਹੈ,
ਸੋ ਹੁਣ ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।